ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਧੁਲੇਤਾ ਵਿਖੇ ਪੁਲਿਸ ਚੌਕੀ ਅੱਗੇ ਨਸ਼ਿਆਂ ਵਿਰੁੱਧ ਇੱਕ ਵਾਰ ਫੇਰ ਲੱਗਾ ਧਰਨਾ।
ਸਾਡੇ ਧੁਲੇਤੇ ਜੋ ਵੀਹਾਂ ਪਿੰਡਾਂ 'ਚ ਚਿੱਟਾ ਜਾਂਦਾ ਆ, ਜਿਹੜੇ ਚਿੱਟਾ ਵੇਚਦੇ ਆ, ਸਾਡੇ ਨਿਆਣੇ ਮਾਰਦੇ ਆ, ਪੰਜ ਛੇ ਸਾਡੇ ਪਿੰਡ ਦੇ ਮੁੰਡੇ ਮਰ ਚੁੱਕੇ ਆ। ਅੱਜ ਇਹਨਾਂ ਨੇ ਮੈਨੂੰ ਮਾਰਨਾ ਸੀ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਸ਼ਿਆਂ ਖਿਲਾਫ ਆਵਾਜ਼ ਚੁੱਕਣ ਵਾਲੇ ਨੌਜਵਾਨ ਸਰਪੰਚ ਤੇ ਕੀਤੀ ਹਮਲਾ ਕਰਨ ਦੀ ਕੋਸ਼ਿਸ਼। ਸਰਪੰਚ ਅਤੇ ਪੰਚਾਂ ਨੇ ਭੱਜ ਕੇ ਬਚਾਈ ਜਾਨ। ਅੱਕੇ ਲੋਕਾਂ ਨੇ ਦੇਰ ਰਾਤ ਤੱਕ ਦਿੱਤਾ ਧਰਨਾ।
ਮੈਂ ਕਹਿੰਦਾ ਮੈਨੂੰ ਦਵਾ ਦੇ ਕੇ ਮਾਰ ਦਿਓ, ਵਧੀਆ ਗੱਲ ਆ। ਜਦੋਂ ਅਸੀਂ ਉਦੋਂ ਧਰਨਾ ਲਾਇਆ, ਜਦੋਂ ਚੌਂਕੀ ਨੂੰ ਜਿੰਦਾ ਲਾਇਆ, ਉਦੋਂ ਇਹਨਾਂ ਦੇ ਪੁਲਿਸ ਵਾਲੇ ਫੜੇ ਸੀਗੇ, ਉੱਥੇ ਨਸ਼ਾ ਲੈਣ ਗਏ ਉਹ। ਪੁਲਿਸ ਚੌਂਕੀ ਤੇ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਸਐਚਓ ਗੁਰਾਇਆ ਪੁਲਿਸ ਪਾਰਟੀ ਸਮੇਤ ਪਹੁੰਚੇ ਮੌਕੇ ਤੇ।
ਜਿਹਦਾ ਪੁੱਤ ਨਸ਼ੇ ਕਰਦਾ ਉਹਨੂੰ ਪਤਾ ਇਸ ਦੁੱਖ ਦਾ। ਮੈਂ ਨਸ਼ੇ ਖਿਲਾਫ ਪਹਿਲਾਂ ਵੀ ਲੜਦਾ ਸੀ ਸਰਪੰਚੀ ਤੋਂ, ਅੱਜ ਵੀ ਲੜਦਾ ਤੇ ਲੜਦਾ ਰਹਿਣਾ। ਚਾਰ ਚੋਰੀਆਂ ਹੋਈਆਂ ਆ ਅੱਜ ਦੇ ਦਿਨ ਦੇ ਵਿੱਚ। ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਵੀ ਇੱਕ ਵਾਰੀ ਤੁਸੀਂ ਗੁਰਾਇਆ ਥਾਣੇ ਆ ਕੇ ਦੇਖੋ। ਜਦੋਂ ਚੌਂਕੀ ਨਹੀਂ ਸੀਗੀ ਉਦੋਂ ਧੁਲੇਤੇ ਨਸ਼ਾ ਨਹੀਂ ਸੀਗਾ। ਔਨ ਰਿਕਾਰਡ ਆ, ਕੱਢ ਕੇ ਦੇਖ ਲਓ। ਭਾਜੀ ਧੜੱਲੇਦਾਰ ਨਸ਼ਾ ਵਿਕਦਾ ਪਿਆ। ਤੁਹਾਨੂੰ ਕੀ ਦੱਸੀਏ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ। ਸਾਡੇ ਤਾਂ ਘਰਾਂ 'ਚ ਆ ਕੇ ਨਸ਼ਾ, ਘਰਾਂ ਦੇ ਮੋਹਰੇ ਆ ਕੇ ਨਸ਼ਾ ਵੇਚਣ ਡਏ ਆ ਉਹ। ਭਾਜੀ ਚੌਂਕੀ ਤੋਂ ਸੌ ਮੀਟਰ ਦੀ ਦੂਰੀ ਆ, ਸਿਰਫ ਸੌ ਮੀਟਰ ਦੀ। ਇੱਥੇ ਤੁਰ ਕੇ ਜਾ ਚਲੋ, ਸੌ ਮੀਟਰ ਦੀ ਦੂਰੀ ਆ। ਜਦ ਸਾਡੇ ਪਿੰਡ ਚੌਂਕੀ ਹੁੰਦੇ ਹੋਏ ਨਸ਼ਾ ਨਹੀਂ ਬੰਦ ਹੋਣ ਡਿਆ, ਸਰਪੰਚ ਪਿੱਟੀ ਜਾਂਦਾ ਤਾਂ ਨਹੀਂ ਨਸ਼ਾ ਬੰਦ ਹੋ ਰਿਹਾ। ਮੈਂ ਕਹਿੰਦਾ ਭਗਵੰਤ ਮਾਨ ਸਰ ਕੀ ਕਰਨਗੇ ਮੈਨੂੰ ਦੱਸੋ। ਸਾਨੂੰ ਭਾਵੇਂ ਗ੍ਰਾਂਟ ਕੋਈ ਆਵੇ ਚਾਹੇ ਨਾ ਆਵੇ, ਪਰ ਸਾਡੇ ਪਿੰਡੋਂ ਨਸ਼ਾ ਬੰਦ ਕਰਾ ਦਿਓ। ਜੇ ਧੁਲੇਤੇ ਵਿੱਚ ਨਸ਼ਾ ਵਿਕੂਗਾ, ਧੁਲੇਤਾ ਚੌਂਕੀ ਤੇ ਗਰਾਇਆ ਥਾਣੇ ਜ਼ਿੰਮੇਵਾਰ ਹੋਊਗਾ ਜੇ ਇੱਥੇ ਨਸ਼ਾ ਵਿਕੂਗਾ। ਆ ਸਾਡੇ ਬਿਮਾਰ ਬੰਦੇ ਉੱਥੋਂ ਧਾਨੇ ਤੋਂ ਚੱਕ ਚੱਕ ਕੇ ਤੁਸੀਂ ਲੈ ਗਏ ਆ, ਮਿਲਟਰੀਆਂ ਲਾ ਲਾ, ਫੋਰਸਾਂ ਲਾ ਲਾ, ਉਹ ਇਹਨਾਂ ਨੂੰ ਕਦੋਂ ਚੱਕੂਗੇ ਚਿੱਟੇ ਵਾਲਿਆਂ ਨੂੰ? ਤੁਸੀਂ ਥੋੜੇ ਟਾਈਮ ਲਈ ਇਸ ਚੌਂਕੀ ਨੂੰ ਥੋੜੇ ਟਾਈਮ ਲਈ ਫੂ ਕਰ ਲਓ, ਸ਼ਾਇਦ ਧੁਲੇਤੇ ਵਿਕਣਾ ਹਟ ਜਾਵੇ। ਹਾਂਜੀ, ਹਾਂਜੀ,
ਤੁਸੀਂ ਜਿਹੜੀ ਗੱਲ ਮੈਂ ਕਹਿਤੀ ਅਟਲ ਆ, ਜੇ ਤੁਹਾਡੇ ਪਿੰਡ 'ਚ ਨਸ਼ਾ ਖਤਮ ਹੋਏਗਾ ਤਾਂ ਅਟਲ ਖਤਮ ਹੋਏਗਾ, ਠੀਕ ਹੈ ਨਾ? ਇਹ ਮੈਂ ਵਾਅਦਾ ਕਰਦਾ, ਠੀਕ ਹੈ ਨਾ? ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਨਸ਼ਾ ਕੀ ਤੇ ਮੈਂ ਚਿੜੀ ਨਹੀਂ ਫਰਕਣ ਦੇਵਾਂਗੇ, ਠੀਕ ਹੈ ਨਾ? ਇੰਨੀ ਪਾਵਰ ਰੱਖਦੇ ਆ ਆਪਣੇ ਆਪ ਦੇ ਵਿੱਚ।
ਹਾਂਜੀ।
ਮਾਮਲਾ ਪਿੰਡ ਧੁਲੇਤਾ ਦਾ ਹੈ, ਜਿੱਥੇ ਪਿੰਡ ਵਿੱਚ ਵਿਕ ਰਹੇ ਨਸ਼ੇ ਨੂੰ ਲੈ ਕੇ ਕਈ ਵਾਰ ਲੋਕਾਂ ਵੱਲੋਂ ਧਰਨਾ ਦਿੱਤਾ ਗਿਆ ਹੈ। ਪਿੰਡ ਦੇ ਸਰਪੰਚ ਸੁਖਵੀਰ ਸਿੰਘ ਸੁੱਖੀ ਨੇ ਦੱਸਿਆ ਕਿ ਉਹਨਾਂ ਵੱਲੋਂ ਪੰਚਾਂ ਨੂੰ ਨਾਲ ਲੈ ਕੇ ਪਿੰਡ ਦੇ ਵਿਕਾਸ ਦਾ ਕੰਮ ਕਰਵਾਇਆ ਜਾ ਰਿਹਾ ਸੀ।
ਕਿ ਮੌਕੇ ਤੇ ਆ ਕੇ ਕੁਝ ਲੋਕਾਂ ਵੱਲੋਂ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਮੌਕਾ ਵਿਚਾਰਦੇ ਹੋਏ ਸਰਪੰਚ ਅਤੇ ਪੰਚ ਉੱਥੋਂ ਜਾਨ ਬਚਾ ਕੇ ਭੱਜ ਕੇ ਪੁਲਿਸ ਚੌਕੀ ਧੁਲੇਤਾ ਵਿਖੇ ਆ ਗਏ। ਤਾਂ ਚੌਕੀ ਵਿੱਚ ਕੋਈ ਮੁਲਾਜ਼ਮ ਨਾ ਹੋਣ ਕਰਕੇ ਲੋਕਾਂ ਨੇ ਇਕੱਠੇ ਹੋ ਕੇ ਧਰਨਾ ਦੇ ਦਿੱਤਾ। ਧਰਨੇ ਬਾਰੇ ਸੁਣਦੇ ਹੀ ਪਿੰਡ ਵਾਸੀ ਅਤੇ ਇਲਾਕੇ ਦੇ ਸਰਪੰਚ ਇਕੱਠੇ ਹੋ ਗਏ ਅਤੇ ਕਰੀਬ ਛੇ ਘੰਟੇ ਜੰਮ ਕੇ ਨਾਅਰੇਬਾਜ਼ੀ ਕੀਤੀ। ਮੌਕੇ ਤੇ ਪੁੱਜੇ ਐਸਐਚਓ ਗੁਰਾਇਆ ਨੇ ਭਰੋਸਾ ਦਿੱਤਾ ਕਿ ਹਮਲਾ ਕਰਨ ਵਾਲੇ ਕਥਿਤ ਦੋਸ਼ੀਆਂ ਨੂੰ ਇੱਕ ਦਿਨ ਵਿੱਚ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਇੱਕ ਹਫ਼ਤੇ ਵਿੱਚ ਪਿੰਡ ਵਿੱਚੋਂ ਨਸ਼ਾ ਖਤਮ ਕੀਤਾ ਜਾਵੇਗਾ।
ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਮਰਦਾਬਾਦ, ਪੁਲਿਸ ਪ੍ਰਸ਼ਾਸਨ ਮਰਦਾਬਾਦ, ਧੁਲੇਤਾ ਐਸਆਈ ਮਰਦਾਬਾਦ, ਗੁਰਾਇਆ ਐਸਐਚਓ ਮਰਦਾਬਾਦ, ਪੁਲਿਸ ਚੌਂਕੀ ਧੁਲੇਤਾ ਮਰਦਾਬਾਦ, ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਮਰਦਾਬਾਦ। ਜੇ ਚਾਚੇ ਨੂੰ ਹੱਥ ਲੱਗ ਜਾਂਦਾ ਅੱਜ ਖਿਲਾਰਨੇ ਵੀ ਸੀਗੇ, ਇਹ ਵੀ ਪੱਕੀ ਗੱਲ ਸੀਗੀ।
ਸੀਗੇ ਲਾਲਾ ਜੀ ਵੀ।
ਤੁਸੀਂ ਬੈਠੋ, ਧਰਨਾ ਲਾਓ ਤੁਸੀਂ। ਉਹ ਗੋਲੀਆਂ ਦੀਆਂ ਧਮਕੀਆਂ ਦੇਈ ਜਾਂਦਾ। ਗੋਲੀ
ਸਰਪੰਚ ਸਾਹਿਬ, ਕੀ ਮਾਮਲਾ ਅੱਜ, ਕੀ ਹੋਇਆ ਅੱਜ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਇਦਾਂ ਹੈ ਜੀ, ਅਸੀਂ ਅੱਜ ਪਿੰਡ ਧੁਲੇਤੇ ਸਾਡੇ ਕੱਲ੍ਹ ਦਾ ਪਾਣੀ ਬੰਦ ਹੋਇਆ ਸੀ ਟੈਂਕੀ ਤੇ, ਅਸੀਂ ਉਹ ਟੈਂਕੀ ਸਹੀ ਕਰਾਉਂਦੇ ਪਏ ਸੀਗੇ। ਕੱਲ੍ਹ ਵੀ ਅਸੀਂ ਟੈਂਕੀ ਤੇ ਸੀਗੇ ਤੇ ਅੱਜ ਵੀ ਅਸੀਂ ਟੈਂਕੀ ਤੇ ਸੀਗੇ। ਤਾਂ ਉੱਥੇ ਜਿੱਦਾਂ ਦੋ ਕੁ ਸੈਂਸੀ ਆਏ, ਪਹਿਲਾਂ ਔਰਤਾਂ ਆਈਆਂ, ਉਹਨਾਂ ਨੇ ਆ ਕੇ ਸਾਡੀ ਪੰਚਾਇਤ 'ਚ ਅਸੀਂ ਭਈਏ ਦਾ ਰੌਲਾ ਸੀਗਾ, ਉਹਦਾ ਫੈਸਲਾ ਕਰਾਉਂਦੇ ਪਏ ਸੀਗੇ ਇਹ ਜ਼ਿਮੀਂਦਾਰ ਨਾਲ, ਉਹਦਾ ਫੈਸਲਾ ਕਰਾਇਆ। ਉਦੋਂ ਬਾਅਦ 'ਚੋਂ ਇਹ ਆ ਗਈਆਂ, ਕਹਿੰਦੀਆਂ ਸਾਡੇ ਐਂ ਹੋ ਗਿਆ, ਫਲਾਨਾ ਹੋ ਗਿਆ, ਤੁਹਾਨਾ ਹੋ ਗਿਆ। ਇਹ ਨਵਾਂ ਏ ਐਸ ਆਈ ਆਇਆ ਇੱਥੇ, ਇਹਨੇ ਕੋਈ ਉਹਨਾਂ ਨਾਲ ਗੱਲਬਾਤ ਕੀਤੀ ਹੋਵੇ ਜਾਂ ਕੋਈ ਵੀ, ਸਾਨੂੰ ਕੁਛ ਨਹੀਂ ਪਤਾ ਪੰਚਾਇਤ ਨੂੰ। ਸਾਨੂੰ ਤੁਸੀਂ ਜੀਣ ਨਹੀਂ ਦਿੰਦੇ, ਸਾਨੂੰ ਇੱਦਾਂ ਨਹੀਂ ਕਰਦੇ, ਫਲਾਨਾ ਨਹੀਂ ਕਰਦੇ। ਮੈਂ ਕਿਹਾ ਤੁਹਾਡੇ ਨਾਲ ਕੋਈ ਨਜਾਇਜ਼ ਗੱਲ ਹੋਈ ਆ, ਦੱਸੋ। ਕਹਿੰਦੇ ਨਹੀਂ, ਤੁਸੀਂ ਸਾਨੂੰ ਐਂ ਕਰਦੇ, ਫਲਾਨਾ ਕਰਦੇ, ਇੱਦਾਂ ਕਰਦੇ ਕਰਦੇ ਨੂੰ ਪਿੱਛੋਂ ਸੰਗਤ ਹੋ ਇਹਨਾਂ ਦੇ ਬੰਦੇ ਹੋਰ ਆਈ ਜਾਂਦੇ ਸੀਗੇ। ਕਾਫੀ ਬੁੜੀਆਂ ਹੋ ਗਈਆਂ, ਪੰਦਰਾਂ ਵੀਹ ਬੁੜੀਆਂ ਹੋ ਗਈਆਂ, ਤੇ ਮਗਰੋਂ ਮੁੰਡੇ ਇਹਨਾਂ ਦੇ ਕੋਈ ਰਿਸ਼ਤੇਦਾਰ ਆ ਵਿੱਚੋਂ, ਪਤਾ ਨਹੀਂ ਕੌਣ ਆ, ਦੋ ਤਿੰਨ ਮੁੰਡੇ ਮੈਂ ਦੇਖੇ ਆ। ਉਦੋਂ ਬਾਅਦ ਜੋ ਹੋਰ ਮੁੰਡੇ ਸੀਗੇ ਨਾਲ, ਤਿੰਨ ਮੁੰਡੇ ਦੇਖੇ ਆ, ਉਹ ਜਦੋਂ ਗਾਲਾਂ ਗੂਲਾਂ ਕੱਢਣ ਲੱਗੇ ਉਹਨਾਂ ਚਿੱਤ ਕਰੂਗਾ ਇਹ ਸਾਨੂੰ ਗਲਤ ਬੋਲਣਗੇ ਪੰਚਾਇਤ ਵਾਲੇ ਜਾਂ ਕੁਛ ਵੀ। ਮੈਂ ਚਾਚਾ ਸੀਗਾ, ਮੈਂ ਚਾਚੇ ਨੂੰ ਬਾਂਹ ਫੜਿਆ, ਮੈਂ ਕਿਹਾ ਚਾਚਾ ਆ ਜਾ। ਕਹਿੰਦਾ ਕੀ ਹੋਇਆ? ਮੈਂ ਗੱਡੀ 'ਚ ਬੈਠ। ਕਹਿੰਦਾ ਨਹੀਂ। ਮੈਂ ਕਿਹਾ ਚਾਚਾ ਮੈਨੂੰ ਪਤਾ ਕੀ ਗੱਲਬਾਤ ਹੋਣੀ, ਤੂੰ ਬਹਿ ਜਾ। ਮੈਂ ਚਾਚੇ ਨੂੰ ਗੱਡੀ ਵਿੱਚ ਬਿਠਾ ਕੇ ਦੂਆ ਕਰਨ ਲੱਗਾ, ਮੈਨੂੰ ਫੜਨ ਲੱਗ ਪਈਆਂ ਇਹ, ਤੂੰ ਰੁਕ ਇੱਥੇ, ਹੁਣ ਤੇਰੇ ਨਾਲ ਗੱਲ ਕਰਨੀ ਸੀ, ਰੁਕ ਇੱਥੇ। ਉਹ ਮੁੰਡਾ ਆਇਆ ਇੱਕ, ਮੇਰਾ ਗੁੱਟ ਜਿਹਾ ਫੜਨ ਲੱਗਾ, ਮੈਂ ਗੁੱਟ ਝਾੜਿਆ, ਮੈਂ ਫਟਾਫਟ ਗੱਡੀ 'ਚ ਬਹਿ ਕੇ ਮੈਂ ਚਾਚੇ ਨੂੰ ਲੈ ਕੇ ਆ ਗਿਆ ਇੱਥੇ ਚੌਂਕੀ। ਜਦੋਂ ਮੈਂ ਚੌਂਕੀ ਆਇਆ, ਚੌਂਕੀ ਕੋਈ ਨਹੀਂ ਸੀਗਾ। ਇਹ ਭਾਜੀ ਉਹਨੇ ਕਹਿੰਦੇ ਅਸੀਂ ਡਿਪਟੀ ਤੇ ਗਏ, ਅਸੀਂ ਪਤਾ ਨਹੀਂ ਕਿੱਥੇ ਗਏ, ਮੈਨੂੰ ਉਹਦਾ ਦੂਆ ਨਹੀਂ। ਉਦੋਂ ਪਹਿਲਾਂ ਤਿੰਨ ਵਾਰੀ ਮੇਰੇ 'ਤੇ ਹਮਲਾ ਹੋ ਚੁੱਕਾ। ਪਿੰਡ ਗੱਡੀ ਵੀ ਆਈ, ਮੋਟਰਸਾਈਕਲ ਵੀ ਆਏ, ਵੀਡੀਓ ਸਾਡੇ ਕੋਲ ਆ, ਫੋਟੋ ਸਾਡੇ ਕੋਲ, ਅਸੀਂ ਲਿਖਤੀ ਰੂਪ 'ਚ ਇੱਥੇ ਰਿਪੋਰਟਾਂ ਦਿੱਤੀਆਂ, ਪਰ ਸੋਢੀ ਨੇ ਕੁੱਖ ਨਹੀਂ ਕੀਤਾ। ਠੀਕ ਆ ਜੀ, ਅੱਜ ਸੋਢੀ ਨੂੰ ਗਏ ਪੰਜਵਾਂ ਛੇਵਾਂ ਦਿਨ ਆ, ਮੇਰੇ 'ਤੇ ਹਮਲਾ ਹੋ ਗਿਆ ਜੀ। ਜੇ ਮੈਨੂੰ ਅੱਜ ਕੁਛ ਵੀ ਹੋ ਜਾਂਦਾ ਜਾਂ ਕੁੱਖ ਵੀ ਸੀਗਾ, ਇਹ ਸਾਰੀ ਮਿਲੀ ਭੁਗਤ ਪੰਜਾਬ ਪੁਲਿਸ ਦੀ ਹੋ ਰਹੀ ਆ।
ਮੈਂ ਜਦੋਂ ਧਰਨੇ ਤੇ ਆਉਣਾ ਕੁਛ ਵੀ, ਮੈਨੂੰ ਸੀ I D ਵਾਲੇ ਦੇ ਫੋਨ ਆਉਂਦੇ, ਤੂੰ ਕਿੱਥੇ ਚੱਲਾਂ ਜਾਂ ਕੁੱਖ ਨਾ। ਆਮ ਬੰਦੇ ਨੂੰ ਕਾਹਦੇ ਨਹੀਂ ਤੁਸੀਂ ਫੋਨ ਕਰਦੇ? ਤੁਸੀਂ ਪੁੱਛੋ, ਉਹਨਾਂ ਨੂੰ ਵੀ ਪੁੱਛਿਆ ਕਰੋ ਕਿੱਥੇ ਚੱਲੇ ਕਿੱਥੇ ਨਹੀਂ। ਪਰ ਮੈਂ ਤੁਹਾਨੂੰ ਇਹ ਦੱਸਦਾ, ਸਾਡੇ ਹੋਰ ਵੀ ਸਰਪੰਚ ਮਰੇ ਆ ਪਿੰਡਾਂ ਦੇ। ਮੈਂ ਅਲਰਟ, ਮੈਂ ਪਹਿਲਾਂ ਹੀ ਅਲਰਟ ਸੀਗਾ ਵੀ ਕੁਛ ਨਾ ਕੁਛ ਹੋਣਾ, ਕਿਉਂਕਿ ਜਿਹੜੇ ਨਸ਼ੇ ਖਿਲਾਫ ਲੜਦੇ ਆ ਉਹਨਾਂ ਨੂੰ ਇਹ ਪੰਜਾਬ ਪੁਲਿਸ ਮਰਾਉਂਦੀ ਪਈ ਆ। ਸਾਫ ਮੈਂ ਸਿੱਧੇ ਹਿਸਾਬ ਜਾਂਦੇ ਤੁਹਾਨੂੰ ਮੈਂ ਕਹਿੰਦਾ ਵੀ ਪੰਜਾਬ ਪੁਲਿਸ ਮਰਾਉਂਦੀ ਪਈ ਆ। ਜਦੋਂ ਅਸੀਂ ਥਾਣੇ ਜਾਂਦੇ, ਸਾਡੀ ਉੱਥੇ ਸੁਣਵਾਈ ਹੈ ਨਹੀਂ। ਅਸੀਂ ਡਿਪਟੀ ਜਾਂਦੇ, ਉੱਥੇ ਸੁਣਵਾਈ ਹੈ ਨਹੀਂ। ਮੇਰੇ ਤੋਂ ਇਲਾਵਾ ਇਹਨਾਂ ਮੁੰਡਿਆਂ ਨੇ ਜਾ ਕੇ ਸ਼ੰਕਾ ਜਗਾਇਆ ਏਐਸਆਈ ਨੂੰ, ਸੋਢੀ ਨੂੰ। ਮੈਂ ਮੈਂ ਨਹੀਂ ਗਿਆ, ਇਹ ਮੁੰਡੇ ਗਏ। ਇਹਨਾਂ ਨੇ ਮੈਨੂੰ ਦੱਸਿਆ ਨਹੀਂ, ਇਹਨਾਂ ਨੂੰ ਕੋਈ ਪਤਾ ਲੱਗਾ ਥੋੜਾ ਵਾਲਾ, ਇਹ ਗਏ। ਸੋਢੀ ਕਹਿੰਦਾ ਨਾ ਉਹਨੂੰ ਕੀ ਹੋਣਾ, ਨਾ ਮੈਂ ਆਉਂ, ਮੈਂ ਉਹਨੂੰ ਸਿਕਿਉਰਿਟੀ ਦੇ ਦੂੰ, ਮੈਂ ਫਲਾਨਾ ਕਰ ਦੂੰ, ਧਾਨਾ ਕਰਾ ਦੂੰ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਦ ਮੈਨੂੰ ਖਤਰਾ ਨਹੀਂ ਕੋਈ, ਮੈਨੂੰ ਸਿਕਿਉਰਿਟੀ ਕਾਹਦੇ ਤੂੰ ਦੇਣੀ ਆ? ਤੁਹਾਡੀਆਂ ਸੀ I ਡੀਆਂ ਕਿੱਥੇ ਜਾਂਦੀਆਂ? ਸਾਡੀ ਵਾਰੀ ਤੁਹਾਡੀਆਂ ਸੀ I ਡੀਆਂ ਮੁੱਕ ਜਾਂਦੀਆਂ, ਤੁਹਾਡੀਆਂ ਇੰਟੈਲੀਜੈਂਸੀਆਂ ਸਾਰੀਆਂ ਫੇਲ ਹੋ ਜਾਂਦੀਆਂ ਸਾਡੇ ਵਾਰੀ। ਸਾਡੀ ਅਸੀਂ ਖੇਤਾਂ ਨੂੰ ਅੱਗ ਲਾਉਂਦੇ ਆ ਤੇ ਕਹਿੰਦੇ ਸੈਟਲਾਈਟ ਖਿੱਚ ਲੈਂਦਾ, ਪਤਾ ਲੱਗ ਜਾਂਦਾ। ਆ ਜਿਹੜੇ ਚਿੱਟਾ ਵੇਚਦੇ ਆ, ਸਾਡੇ ਨਿਆਣੇ ਮਾਰਦੇ ਆ, ਪੰਜ ਛੇ ਸਾਡੇ ਪਿੰਡ ਦੇ ਮੁੰਡੇ ਮਰ ਚੁੱਕੇ ਆ। ਅੱਜ ਇਹਨਾਂ ਨੇ ਮੈਨੂੰ ਮਾਰਨਾ ਸੀ, ਪੱਕੀ ਗੱਲ ਸੀਗੀ। ਇਹਨਾਂ ਨੇ ਸੰਗਤ ਇਕੱਠੀ ਕਰਕੇ ਉਦੋਂ ਬਾਅਦ ਚ ਇਹਨਾਂ ਨੇ ਵਿੱਚ ਕੁਛ ਨਾ ਕੁਛ ਕਰਨਾ ਸੀਗਾ, ਠੀਕ ਹੈ ਜੀ। ਪਰ ਮੈਂ ਇਹ ਗੱਲ ਕਹਿਣਾ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ, ਅੱਜ ਮੇਰੇ ਨਾਲ ਹੋਇਆ ਭਲਕੇ ਤੁਹਾਡੇ ਨਾਲ ਵੀ ਹੋ ਸਕਦਾ। ਭਰਾਵੋ, ਜਿੰਨਾ ਜਲਦ ਤੋਂ ਜਲਦ ਹੋ ਸਕਦਾ ਧੁਲੇਤੇ ਚੌਂਕੀ ਮੂਹਰੇ ਪਹੁੰਚ ਜਾਓ। ਮੈਂ ਹੱਥ ਜੋੜ ਕੇ ਅਪੀਲ ਆ, ਜਿਹੜਾ ਵੀ ਨਸ਼ੇ ਖਿਲਾਫ ਲੜਦਾ ਆ, ਜਿਹਦਾ ਪੁੱਤ ਨਸ਼ੇ ਕਰਦਾ ਉਹਨੂੰ ਪਤਾ ਇਸ ਦੁੱਖ ਦਾ। ਮੈਂ ਨਸ਼ੇ ਖਿਲਾਫ ਪਹਿਲਾਂ ਵੀ ਲੜਦਾ ਸੀ ਸਰਪੰਚੀ ਤੋਂ, ਅੱਜ ਵੀ ਲੜਦਾ ਤੇ ਲੜਦਾ ਰਹਿਣਾ। ਪਰ ਇਹ ਪੰਜਾਬ ਪੁਲਿਸ ਜਿਹੜੀ ਪੁਲਿਸ ਆ, ਇਹ ਮੈਨੂੰ ਮਰਾਉਣਾ ਚਾਹੁੰਦੀ ਆ। ਮੈਂ ਸਾਫ਼ ਲਫ਼ਜ਼ਾਂ ਦੱਸਦਾ ਵੀ ਪੰਜਾਬ ਪੁਲਿਸ ਮੈਨੂੰ ਮਰਾਉਣਾ ਚਾਹੁੰਦੀ ਆ। ਮੇਰੇ ਤੋਂ ਜਿੱਥੇ ਮਰਜ਼ੀ ਕਹਾ ਲਓ, ਕਿਉਂਕਿ ਇਹ ਮੇਰੇ ਜਦੋਂ ਮੇਰੇ ਕੋਈ ਗੱਲਬਾਤ ਹੁੰਦੀ ਹੈ ਮੌਕੇ ਤੇ ਪਹੁੰਚਦੇ ਨਹੀਂ। ਮੇਰੀ ਵਾਰ ਨੂੰ ਕੈਮਰੇ ਇਹਨਾਂ ਦੇ ਖਤਮ ਹੋ ਜਾਂਦੇ ਆ।
ਸਰਪੰਚ ਸਾਹਿਬ ਸਰਪੰਚ ਸਾਹਿਬ, ਅ, ਹੁਣ ਵੀ ਨਸ਼ਾ ਵਿਕਦਾ ਪਿਆ ਹਾਲੇ ਵੀ?
ਭਾਜੀ ਧੜੱਲੇਦਾਰ ਨਸ਼ਾ ਵਿਕਦਾ ਪਿਆ।
ਹੂੰ
ਤੁਹਾਨੂੰ ਕੀ ਦੱਸੀਏ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ।
ਹੂੰ।
ਸਾਡੇ ਤਾਂ ਘਰਾਂ 'ਚ ਆ ਕੇ ਨਸ਼ਾ, ਘਰਾਂ ਦੇ ਮੂਹਰੇ ਆ ਕੇ ਨਸ਼ਾ ਵੇਚਣ ਡਏ ਆ ਉਹ। ਕਿੱਥੇ ਅਸੀਂ ਲੋਕ ਜਾਈਏ ਦੱਸੋ? ਭਾਜੀ ਚੌਂਕੀ ਤੋਂ ਸੌ ਮੀਟਰ ਦੀ ਦੂਰੀ ਆ, ਸਿਰਫ ਸੌ ਮੀਟਰ ਦੀ। ਇੱਥੇ ਤੁਰ ਕੇ ਚੱਲ ਚਲੋ, ਸੌ ਮੀਟਰ ਦੀ ਦੂਰੀ ਆ। ਜਦ ਸਾਡੇ ਪਿੰਡ ਚੌਂਕੀ ਹੁੰਦੇ ਹੋਏ ਨਸ਼ਾ ਨਹੀਂ ਬੰਦ ਹੋਣ ਡਿਆ, ਸਰਪੰਚ ਪਿੱਟੀ ਜਾਂਦਾ ਤਾਂ ਨਹੀਂ ਨਸ਼ਾ ਬੰਦ ਹੋ ਰਿਹਾ। ਮੈਂ ਕਹਿੰਦਾ ਭਗਵੰਤ ਮਾਨ ਸਰ ਕੀ ਕਰਨਗੇ ਮੈਨੂੰ ਦੱਸੋ? ਪ੍ਰਧਾਨ ਮੰਤਰੀ ਉੱਥੇ ਕੀ ਕਰੂਗਾ ਜੇ ਪੰਜਾਬ ਪੁਲਿਸ ਹੀ ਰਲੀ ਹੋਈ ਨਾਲ? ਦੱਸੋ, ਇੱਕ ਬੰਦਾ ਚੇਂਜ ਹੁੰਦਾ, ਉਹ ਜਿਹੜਾ ਪਹਿਲਾਂ ਇੱਥੋਂ ਗਿਆ ਹੁੰਦਾ ਉਹੀ ਇੱਥੇ ਆ ਜਾਂਦਾ, ਦੁਬਾਰਾ ਚੇਂਜ ਕਰਦੇ ਫੇਰ ਉਹੀ ਘੁੰਮ ਕੇ ਉੱਥੇ ਆ ਜਾਂਦੇ ਆ। ਇਹਨਾਂ ਦੀਆਂ ਪਹਿਲਾਂ ਹੀ ਸੈਟਿੰਗਾਂ ਉਹਨਾਂ ਦੇ ਨਾਲ, ਨਸ਼ੇ ਵਾਲਿਆਂ ਦੇ ਨਾਲ। ਸਾਤੋਂ ਇਹਨਾਂ ਨੂੰ ਕੀ ਮਿਲਣਾ? ਜ਼ਿਮੀਂਦਾਰ ਤੋਂ ਕੀ ਮਿਲਣਾ? ਕੀ ਲੈ ਲੈਣਗੇ? ਇਹਨਾਂ ਨੂੰ ਪੈਸੇ ਦਿੰਦੇ ਸਾਰਾ ਕੁਛ। ਆਹ ਸਾਡੇ ਇਲਾਕੇ 'ਚ ਚੋਰੀਆਂ ਦੀ ਦਹਿੜ ਵੱਜੀ ਵੱਜੀ ਆ। ਮੈਂ ਕਹਿੰਦਾ ਅੱਜ ਚਾਰ ਚੋਰੀਆਂ ਹੋ ਗਈਆਂ, ਚਾਰ ਚੋਰੀਆਂ ਹੋਈਆਂ ਆ ਅੱਜ ਦੇ ਦਿਨ ਦੇ ਵਿੱਚ। ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਵੀ ਇੱਕ ਵਾਰੀ ਤੁਸੀਂ ਗੁਰਾਇਆ ਥਾਣੇ ਆ ਕੇ ਦੇਖੋ ਵੀ ਕਿੰਨੀਆਂ ਚੋਰੀਆਂ ਹੁੰਦੀਆਂ, ਕੀ ਹੁੰਦੀਆਂ।
ਤੁਸੀਂ ਸੰਗਤ ਦੇ ਵਿੱਚ ਆ ਕੇ ਤਾਂ ਦੇਖੋ, ਸੰਗਤ ਨੂੰ ਮਿਲੋ ਤਾਂ ਸਹੀ। ਲੋਕਾਂ ਨੇ ਤੁਹਾਨੂੰ ਨੁਮਾਇੰਦੇ ਬਣਾਇਆ, ਲੋਕਾਂ ਦੇ ਵਿੱਚ ਵਿਚਰੋ ਤਾਂ ਸਹੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਅਸੀਂ ਤਾਂ ਪ੍ਰੇਮ ਕੁਮਾਰ ਸਰ ਨੂੰ ਵੀ ਉਦਣ ਇਹੀ ਬੇਨਤੀ ਕੀਤੀ, ਸਾਡੀ ਉੱਥੇ ਮੀਟਿੰਗ ਹੋਈ, ਇਹੀ ਬੇਨਤੀ ਕੀਤੀ ਮੈਂ ਪ੍ਰੇਮ ਕੁਮਾਰ ਸਾਨੂੰ ਭਾਵੇਂ ਗ੍ਰਾਂਟ ਕੋਈ ਆਵੇ ਚਾਹੇ ਨਾ ਆਵੇ, ਪਰ ਸਾਡੇ ਪਿੰਡੋਂ ਨਸ਼ਾ ਬੰਦ ਕਰਾ ਦਿਓ। ਇਹ ਇਹ ਪੁਲਿਸ ਇਹ ਪੁਲਿਸ ਕਰਪਟ ਪੁਲਿਸ ਆ, ਬਕਾਊ ਪੁਲਿਸ ਆ, ਸਾਰਾ ਕੁਝ ਰਲ ਕੇ ਹੁੰਦਾ ਇਹਨਾਂ ਦੇ ਨਾਲ।
ਸਰਪੰਚ ਸਾਹਿਬ ਸਰਪੰਚ ਸਾਹਿਬ, ਪਿਛਲੀ ਵਾਰ ਜਦੋਂ ਧਰਨਾ ਲੱਗਿਆ ਸੀਗਾ ਉਦੋਂ ਇਹ ਫੈਸਲਾ ਹੋਇਆ ਸੀ, ਪੁਲਿਸ ਨੇ ਮੰਨਿਆ ਸੀ, ਐਸਐਸਪੀ ਵੀ ਸਾਹਿਬ ਵੀ ਆਏ ਸੀ, ਡੀਐਸਪੀ ਸਾਹਿਬ, ਐਸਐਚਓ ਗੁਰਾਇਆ ਤੇ ਇੱਥੇ ਦਾ ਪੁਲਿਸ ਚੌਕੀ ਇੰਚਾਰਜ ਧੁਲੇਤਾ, ਸਾਰਿਆਂ ਨੇ ਮੰਨਿਆ ਸੀਗਾ ਅਗਰ ਧੁਲੇਤੇ ਦੇ ਵਿੱਚ ਨਸ਼ਾ ਵਿਕੇਗਾ, ਮੋਹਰ ਵੀ ਲਾ ਕੇ ਦਿੱਤੀ ਸੀ ਉਹਨਾਂ ਨੇ, ਸਾਈਨ ਵੀ ਕੀਤੇ ਸੀ, ਮੰਨਿਆ ਜਾਏਗਾ ਕਿ ਪੁਲਿਸ ਦੀ ਸ਼ਹਿ ਤੇ ਨਸ਼ਾ ਵਿਕਦਾ।
ਹਾਂਜੀ ਹਾਂਜੀ
ਉਹ ਕੀ ਮਾਮਲਾ ਸੀ?
ਭਾਜੀ, ਇੰਨਾ ਥੱਦੀ ਤਿਆਰ ਕੀਤੀ ਪਈ ਆ, ਇੱਕ ਵਾਰੀ ਥੋੜ੍ਹਾ ਲਿਖ ਕੇ ਦੇ ਚੁੱਕੇ ਆ। ਐਸਐਸਪੀ ਸਾਹਿਬ ਉਦੋਂ ਆਇਆ, ਲਿਖ ਕੇ ਦੇਗਾ, ਮੁੜ ਕੇ ਮੈਂ ਗੇੜੇ ਮਾਰ ਮਾਰ ਥੱਕ ਗਿਆ ਜਲੰਧਰ ਦੇ।
ਕੀ ਲਿਖ ਕੇ ਦਿੱਤਾ ਸੀ? ਕੀ ਲਿਖ ਕੇ ਦਿੱਤਾ ਸੀ?
ਉਹਨਾਂ ਨੇ ਦਿੱਤਾ ਸੀਗਾ ਵੀ ਜੇ ਧੁਲੇਤੇ ਵਿੱਚ ਨਸ਼ਾ ਵਿਕੂਗਾ, ਧੁਲੇਤਾ ਚੌਂਕੀ ਤੇ ਗਰਾਇਆ ਥਾਣੇ ਜ਼ਿੰਮੇਵਾਰ ਹੋਊਗਾ ਜੇ ਇੱਥੇ ਨਸ਼ਾ ਵਿਕੂਗਾ।
ਹੂੰ ਹੁਣ ਵਿਕਦਾ ਆ?
ਹਾਂਜੀ ਭਾਜੀ, ਵਿਕਦਾ ਸੀ ਤਾਂ ਉਦੋਂ ਪ੍ਰੂਫ ਕਰਤਾ ਸੀਗਾ। ਜਦੋਂ ਅਸੀਂ ਉਦੋਂ ਧਰਨਾ ਲਾਇਆ, ਜਦੋਂ ਚੌਂਕੀ ਨੂੰ ਜਿੰਦਾ ਲਾਇਆ, ਉਦੋਂ ਇਹਨਾਂ ਦੇ ਪੁਲਿਸ ਵਾਲੇ ਫੜੇ ਸੀਗੇ, ਉੱਥੇ ਨਸ਼ਾ ਲੈਣ ਗਏ ਉਹ। ਔਰ ਭਾਜੀ ਪ੍ਰੂਫ ਵੀ ਕੀਤਾ। ਇਹ ਕਹਿੰਦੇ ਵੀਡੀਓ ਨਾ ਵਾਇਰਲ ਕਰਿਓ, ਅਸੀਂ ਕਿਹਾ ਨਹੀਂ ਕਰਦੇ। ਅਸੀਂ ਇਹਨਾਂ ਨਾਲ ਸਹਿਮਤੀ ਜਤਾ ਕੇ ਅਸੀਂ ਫਸ ਗਏ। ਪਰ ਤੁਹਾਨੂੰ ਇਹ ਦੱਸਦੇ ਪਏ ਆ ਸਰ ਜੀ, ਅੱਜ ਅੱਜ ਇੰਨਾ ਹਨਾ ਦੁਖੀ ਹੋਏ ਹਾਂ ਅਸੀਂ। ਅੱਜ ਜਲੰਧਰ ਲਾਗੇ ਰਹਿੰਦੇ ਆ ਭਗਵੰਤ ਮਾਨ ਸਰ, ਜਲੰਧਰ ਰਹਿੰਦੇ ਆ, ਪ੍ਰੇਮ ਕੁਮਾਰ ਸਰ ਨੂੰ ਵੀ ਅਸੀਂ ਟੱਕਰ ਚੁੱਕੇ ਆ। ਉਹ ਸਾਡਾ ਹੱਲ ਕਰਾ ਦਿਓ। ਇੱਕ ਪਿੰਡ ਜੋ ਬੰਦ ਕਰਾ ਦੂੰਗੇ, ਵਿਕਣਾ ਕੀ ਹੋ ਚੱਲਾ। ਇੱਕ ਸਾਡੇ ਪਿੰਡੋਂ ਆਲੇ ਦੁਆਲੇ ਵੀਹਾਂ ਪਿੰਡਾਂ 'ਚ ਜਾਂਦਾ ਚਿੱਟਾ, ਸਾਡੇ ਧੁਲੇਤੇ 'ਚੋਂ ਵੀਹਾਂ ਪਿੰਡਾਂ 'ਚ ਚਿੱਟਾ ਜਾਂਦਾ। ਪਰ ਅਸੀਂ ਇੰਨੇ ਮੰਦੇ ਹਾਲ ਆ ਸਾਡੇ। ਆਹ ਹਾਲ ਸਰਪੰਚਾਂ ਨੂੰ ਫੋਨ ਕੀਤਾ, ਇੱਥੇ ਆ ਜਾਣਾ ਆਲੇ ਦੁਆਲਿਆਂ ਨੇ। ਆਹ ਫਲਪੋਤੇ ਵਾਲੇ ਆਏ ਹੋ ਆ, ਆਹ ਬੜੇ ਪਿੰਡ ਵਾਲੇ ਆਏ, ਪੁੱਛ ਲਓ। ਜੇ ਅਸੀਂ ਝੂਠ ਬੋਲਦਾ, ਮੈਂ ਇਕੱਲਾ ਸਰਪੰਚ ਝੂਠ ਬੋਲ ਸਕਦਾ, ਬਾਕੀ ਸੰਗਤ ਤੇ ਨਹੀਂ ਝੂਠ ਬੋਲਦੀ। ਇਹ ਸੰਗਤ ਨੇ ਤੁਹਾਨੂੰ ਚੁਣਿਆ, ਵੀਹ ਸੌ ਸਤਾਈ 'ਚ ਆਉਣ ਵਾਲੀਆਂ ਵੋਟਾਂ 'ਚ ਤੁਹਾਨੂੰ ਇਹਨਾਂ ਨੇ ਚੁਣਨਾ। ਪਰ ਦੱਸੋ ਅਸੀਂ ਕਰੀਏ ਕੀ? ਐ ਟਾਈਮ ਤਾਂ ਅਸੀਂ ਮਰਨ, ਮੈਂ ਕਹਿੰਦਾ ਮੈਨੂੰ ਦਵਾ ਦੇ ਕੇ ਮਾਰ ਦਿਓ, ਵਧੀਆ ਗੱਲ ਆ। ਸਲਵਾਸ ਖਾ ਕੇ ਮਰ ਗਿਆ ਨਾ ਸਿੰਘੂ ਬਾਰਡਰ ਤੇ, ਪਰ ਇਸੇ ਕਰਕੇ ਖਾਧੀ ਆ ਜਦੋਂ ਕੋਈ ਖੜਦਾ ਨਹੀਂ ਸਾਡੇ ਨਾਲ। ਜੇ ਜਿਹੜੇ ਪੁਲਿਸ ਨੇ ਸਾਡੀ ਮਦਦ ਕਰਨੀ ਆ, ਉਹੀ ਤਾਂ ਸਾਡੇ ਖਿਲਾਫ ਹੋਈ ਉਹ ਆ, ਉਹੀ ਸਾਨੂੰ ਮਾਰਨਾ ਚਾਹੁੰਦੀ ਆ। ਪ੍ਰੇਮ ਕੁਮਾਰ ਸਾਹਿਬ, ਭਗਵੰਤ ਮਾਨ ਜੀ, ਸਾਨੂੰ ਬਚਾ ਲਓ, ਸਾਡਾ ਪਿੰਡ ਬਚਾ ਲਓ, ਸਾਡੀ ਪੰਚਾਇਤ ਬਚਾ ਲਓ, ਸਾਡਾ ਇਲਾਕਾ ਬਚਾ ਲਓ, ਸਾਡਾ ਫਿਲੌਰ ਇਲਾਕਾ ਬਚਾ ਲਓ। ਮੇਰੇ ਮੇਰੇ ਤਾਂ ਇਹੀ ਬੇਨਤੀ ਆ ਵੀ ਸਰ ਜੀ, ਆਹ ਦੇਖੋ ਸਾਡੇ ਦਾ ਮੰਦੜੇ ਹਾਲ ਹੋਏ ਪਏ ਆ। ਵੀਹ ਸੌ ਸਤਾਈ ਚ ਕੀ ਬਹੁਤ ਦੇਰ ਆ ਹਾਲੇ ਆ। ਤੁਸੀਂ ਆਓ ਸਾਡਾ, ਤੁਸੀਂ ਸਪੈਸ਼ਲ ਭਾਵੇਂ ਧੁਲੇਤੇ ਆ ਕੇ ਸਾਡੀ ਆਰ ਸਾਰ ਲੈ ਜਾਓ। ਅੱਜ ਆਪਣੇ ਸੀ I D ਵਾਲਿਆਂ ਨੂੰ ਪੁੱਛੋ ਕੀ ਕਰਦੇ ਆ ਇਹ, ਸੀ I D ਕੀ ਕਰਦੀ ਆ, ਕਿਤੇ ਪਤਾ ਨਹੀਂ ਲੱਗਦਾ। ਸਰਪੰਚ ਪਿੰਡ ਦਾ ਟੁੱਟ ਟੁੱਟ ਮਾਰਦਾ, ਕਿਤੇ ਸੀ I D ਆ ਹੀ ਨਹੀਂ ਸਕਦੀ। ਮੈਂ ਕਹਿੰਦਾ ਮਿਲਟਰੀਆਂ ਲੱਗ ਜਾਂਦੀਆਂ, ਸਭ ਕੁਝ ਲੱਗ ਜਾਂਦਾ, ਇੱਥੇ ਸਾਡੇ ਨੂੰ ਦੱਸੋ। ਆ ਸਾਡੇ ਬਿਮਾਰ ਬੰਦੇ ਉੱਥੋਂ ਧਾਨਿਆਂ ਤੋਂ ਚੱਕ ਚੱਕ ਕੇ ਤੁਸੀਂ ਲੈ ਗਏ ਆ, ਮਿਲਟਰੀਆਂ ਲਾ ਲਾ, ਫੋਰਸਾਂ ਲਾ ਲਾ। ਉਹ ਇਹਨਾਂ ਨੂੰ ਕਦੋਂ ਚੱਕੂਗੇ ਚਿੱਟੇ ਵਾਲਿਆਂ ਨੂੰ? ਸਾਡੇ ਪੁੱਤ ਮਰਦੇ ਆ, ਸਾਡੇ ਭਰਾ ਮਰਦੇ ਆ।
ਕਿੱਥੋਂ ਕਦੋਂ ਕਦੋਂ ਕੀ ਕੀ ਕਰ- ਕਿੱਥੇ ਕਿੱਥੇ ਬਚਾਵਾਂਗੇ ਦੱਸੋ? ਸਾਡੀ ਤਾਂ ਇਹੀ ਬੇਨਤੀ ਆ ਜੀ, ਪਹਿਲਾਂ ਵੀ ਪੈਟ ਪੈਟ ਮਰਿਆ, ਹੁਣ ਵੀ ਦੋਨਾਂ ਹੱਥੀਂ ਪੈਟਦੇ ਆ ਵੀ ਕਦੋਂ ਜਾਗਣਾ ਭਗਵੰਤ ਮਾਨ ਸਿਆਂ, ਕਦੋਂ ਸਾਡੇ ਭਲਾ ਹੋਣਾ? ਅਸੀਂ ਤੈਨੂੰ ਵੋਟਾਂ ਇਸ ਕਰਕੇ ਪਾਈਆਂ, ਸਾਡੇ ਪਿੰਡ ਦਾ ਭਲਾ ਹੋ ਜੂ। ਦੱਸੋ ਕਿੱਥੇ ਭਲਾ ਹੋਣਾ? ਕਿਰਾਇਆ ਥਾਣਾ ਮਰਦਾਬਾਦ, ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਮਰਦਾਬਾਦ।
ਨੰਬਰਦਾਰ ਜੀ, ਨੰਬਰ।
ਜੇ ਨਸ਼ਾ ਵਿਕਦਾ ਇਹਨਾਂ ਇਹਨਾਂ ਦਾ ਵੀ ਹੁੰਦਾ ਹੀ ਪਿਆ ਘਾਟਾ, ਸਾਡਾ ਇਕੱਲਿਆਂ ਦਾ ਤੇ ਨਹੀਂ। ਇੱਥੋਂ ਅਫਸਰ ਚੇਂਜ ਹੋ ਜਾਂਦਾ, ਉਹ ਕਹਿੰਦਾ ਮੈਨੂੰ ਦੱਸ ਦਿਓ। ਹਫ਼ਤੇ ਬਾਅਦ ਤਾਂ ਹਫ਼ਤੇ ਬਾਅਦ ਤਾਂ ਸਾਡਾ ਦੋ ਹਫ਼ਤੇ ਐਸਐਚਓ ਚੇਂਜ ਹੋ ਜਾਂਦਾ। ਕਿਹਨੂੰ ਕਿਹਨੂੰ ਬਾਰ-ਬਾਰ ਦੱਸੀ ਜਾਈਏ? ਐਡੀ ਥੱਦੀ ਪਈ ਆ ਜੀ ਘਰੇ ਦੂਇਆਂ ਦੀ ਲਿਖਤੀ ਰੂਪ ਚ ਦਿੱਤਿਆਂ ਦੀ।
ਅੱਗੇ ਅਸੀਂ ਜਿੰਦਾ ਲਾਇਆ ਸੀ ਚੌਂਕੀ ਨੂੰ ਵੀ ਸਾਨੂੰ ਇਹ ਚੌਂਕੀ ਨਹੀਂ ਚਾਹੀਦੀ।
ਅੱਜ ਦੱਸੋ ਇਹਨੂੰ ਕੀ ਕਰੀਏ, ਮੈਨੂੰ ਦੱਸੋ।
ਜੇ ਇੱਥੇ ਜਿੰਦੇ ਲਵਾਏ ਤਾਂ ਉਹ ਆਲੇ ਪੱਟ ਦਿੱਤੇ।
ਬਹੁਤ ਅਸੀਂ ਔਖੇ ਆ। ਇਹ ਚੌਂਕੀ ਜੇ ਮੈਂ ਕਹਿੰਦਾ ਸਾਡੇ ਬਜ਼ੁਰਗਾਂ ਸਾਡੇ ਬਜ਼ੁਰਗਾਂ ਵੇਲੇ ਚੌਂਕੀ ਹੈ ਨਹੀਂ ਸੀਗੀ, ਪਰ ਉਦੋਂ ਨਸ਼ਾ ਵੀ ਹੈ ਨਹੀਂ ਸੀਗਾ।
ਨਹੀਂ ਦੇ ਹੋਏ ਆਲੇ ਦੰਦਾਂ ਦੀ ਪੱਟ ਦਿੱਤੇ। ਜਿੰਦੇ ਜਿੰਦੇ ਲਾਉਣ ਜੋਗੇ ਛੱਡੇ ਹੀ ਨਹੀਂ, ਆਲੇ ਕੱਢ ਦਿੱਤੇ।
ਇਹ ਪਿੰਡ ਕਹਿੰਦਾ ਆ, ਇਹ ਪਿੰਡ ਮੌਜੂਦ ਖੜਾ ਆ, ਇਹਨਾਂ ਨੂੰ ਪੁੱਛ ਕੇ ਦੇਖ ਲਓ, ਜਦੋਂ ਚੌਂਕੀ ਨਹੀਂ ਸੀਗੀ ਉਦੋਂ ਧੁਲੇਤੇ ਨਸ਼ਾ ਨਹੀਂ ਸੀਗਾ। ਔਨ ਰਿਕਾਰਡ ਆ, ਕੱਢ ਕੇ ਦੇਖ ਲਓ। ਬਿਲ ਨਸ਼ੇ ਖਿਲਾਫ ਕਦੇ ਰਿਪੋਰਟਾਂ ਦਿੱਤੀਆਂ ਹੁਣ ਸਾਡੇ ਬਜ਼ੁਰਗਾਂ ਨੇ। ਆਜ਼ਾਦੀ ਚੌਂਕੀ ਆ ਸਾਡੇ ਪਿੰਡ ਆ, ਉਦਾਂ ਸਾਡੇ ਪਿੰਡ ਨਸ਼ਾ ਵੀ ਵਿਕਦਾ। ਅਸੀਂ ਕਹਿੰਦੇ ਇੱਕ ਚੀਜ਼ ਛੱਡ ਦਿਓ, ਚਾਹੇ ਚੌਂਕੀ ਛੱਡ ਦਿਓ, ਚਾਹੇ ਨਸ਼ਾ ਛੱਡ ਦਿਓ, ਦੋਨਾਂ ਚੋਂ ਦੋਨਾਂ ਚੋਂ ਇੱਕ ਚੀਜ਼ ਹੋਵੇ ਅਸੀਂ ਜਰ ਲਾਂਗੇ। ਜਾਂ ਤਾਂ ਧੁਲੇਤੇ ਪੁਲਿਸ ਚੌਂਕੀ ਹੋਵੇ, ਕੋਈ ਗੱਲ ਨਹੀਂ ਸਾਨੂੰ, ਜਾਂ ਪੁਲਿਸ ਚੌਂਕੀ ਨਾ ਹੋਵੇ, ਚਿੱਟੇ ਵਾਲੇ ਹੋਏ, ਅਸੀਂ ਆਪੇ ਆਪੇ ਜਿੱਦਾਂ ਮਰਜ਼ੀ ਕਰਕੇ ਮਨਾ ਲਾਂਗੇ ਜਾਂ ਕੁਛ ਕਰ ਲਾਂਗੇ। ਚਿੱਟੇ ਜਿਹੜਾ ਵੇਚਦੇ ਆ ਉਹਨਾਂ ਮੁੰਡਿਆਂ ਦੇ ਸਾਡੇ ਕੋਲ ਰਿਕਾਰਡਿੰਗਾਂ, ਕਹਿੰਦੇ ਜਦੋਂ ਅਸੀਂ ਵੇਚਣਾ ਛੱਡ ਦਿੰਦੇ ਉਦੋਂ ਸਾਨੂੰ ਹੋਰ ਤੰਗ ਕਰਦੇ ਆ। ਕੀ ਕਰੀਏ ਦੱਸੋ? ਹੁਣ ਹੁਣ ਆ ਜਿਹੜੀ ਆ ਜਿਹੜੀ ਆ ਜਿਹੜੀ ਸੀਤੋ ਆ, ਅੱਜ ਆਹ ਇੰਨਾ ਪਰਿਵਾਰ ਆ, ਮੈਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਬਣਿਆ ਨੂੰ, ਉਦਾਂ ਤਾਂ ਇਹਨਾਂ ਨੂੰ ਦੁੱਖ ਨਹੀਂ ਹੋਇਆ। ਆ ਪੰਜਾਂ ਦਿਨਾਂ 'ਚ ਹੋਣਾ ਸੀਗਾ, ਆ ਸੋਢੀ ਦੇ ਜਾਣ 'ਚ ਪੰਜਾਂ ਦਿਨਾਂ 'ਚ ਦੁੱਖ ਹੋਣਾ ਸੀ। ਉਹ ਕੱਲ ਸਾਡੇ ਪਿੰਡ ਆਇਆ ਇੱਥੇ, ਮੈਨੂੰ ਇਹ ਦੱਸੋ ਕਰਨ ਕੀ ਆਇਆ ਉਹ? ਕਿਹੜੀ ਡਿਊਟੀ ਸੀ ਉਹਦੀ ਇੱਥੇ, ਕੀ ਕੰਮ ਸੀਗਾ? ਸਿਰਫ ਪਲੈਨਿੰਗ ਤੌਰ ਤੇ ਸਾਰਾ ਕੁਝ ਕਰਾ ਕੇ ਸਭ ਕੁਝ ਦੱਸ ਕੇ ਗਿਆ। ਮੌਕੇ ਤੇ ਪੁਲਿਸ ਵੀ ਨਹੀਂ ਇੱਥੇ ਸੀ, ਘੰਟਾ ਭਰ ਪੁਲਿਸ ਨਹੀਂ ਆਈ ਇੱਥੇ। ਉਹ ਭਾਵੇਂ ਚੌਂਕੀ ਆ ਕੇ ਮਗਰ ਸਾਨੂੰ ਕੱਢ ਦਿੰਦੇ।
ਦੇਖੋ ਜੀ, ਸਾਡੇ ਪਿੰਡ 'ਚ ਅੱਜ ਪਾਣੀ ਦਾ ਮਸਲਾ ਸੀਗਾ। ਪਿੰਡ ਦੇ ਵਿੱਚ ਅੱਜ ਬਹੁਤ ਅਸੀਂ ਤੰਗ ਪਰੇਸ਼ਾਨ ਸੀਗੇ ਪਾਣੀ ਤੋਂ, ਸਾਰਾ ਪਿੰਡ ਸੀਗਾ। ਤੇ ਸਰਪੰਚ ਸਾਹਿਬ ਨੇ ਸਾਨੂੰ ਫੋਨ ਕੀਤਾ ਵੀ ਤੁਹਾਨੂੰ ਟੈਂਕਰ ਪਾਣੀ ਦਾ ਭੇਜ ਦਈਏ। ਮੈਂ ਕਿਹਾ ਨਹੀਂ ਨਹੀਂ, ਸਾਡੇ ਪਾਣੀ ਹੈਗਾ ਆ, ਵੀ ਥੋੜ੍ਹਾ ਜਿਹਾ ਹੀ ਸਾਧਨ ਕੀਤਾ ਆ ਪਾਣੀ ਦਾ। ਤੇ ਇਹ ਸਰਪੰਚ ਸਾਹਿਬ ਉੱਥੇ ਟੈਂਕੀ ਠੀਕ ਕਰਾਉਂਦੇ ਸੀਗੇ ਤੇ ਇਹਨਾਂ ਨੂੰ ਜਾਂ ਗਾਲੀ ਗਲੋਚ ਆ ਕੇ ਉਹਨਾਂ ਨੇ ਜਿਹੜੇ ਉੱਥੇ ਉਹਨਾਂ ਦੇ ਪਰਿਵਾਰ ਆ ਆਪਣੇ ਭਰਾਵਾਂ ਦੇ, ਸਹਿਸੀਆਂ ਦੇ, ਉਹਨਾਂ ਨੇ ਸਾਰਿਆਂ ਨੇ ਉਹਨਾਂ ਨੂੰ ਗਾਲੀ ਗਲੋਚ ਕੀਤਾ ਆ। ਤੇ ਇਹਨਾਂ ਨੇ ਸਾਨੂੰ ਫੋਨ ਕੀਤਾ ਵੀ ਭਾਈ ਸਾਨੂੰ ਮੇਰਾ ਮੈਨੂੰ ਹਮਲਾ ਮੇਰੇ 'ਤੇ ਕਰਨ ਲੱਗੇ ਆ, ਤੁਸੀਂ ਇੱਥੇ ਆਓ। ਹੁਣ ਇਹਨਾਂ ਦੇ ਅਸੀਂ ਇਕੱਠ ਮੱਠ ਦੇ ਵਿੱਚ ਇੱਥੇ ਆਏ ਆ।
ਤੇ ਦੇਖੋ ਹੁਣ ਸਾਡੇ
ਜਿਵੇਂ ਇੱਕ ਵਾਰ ਪਹਿਲਾਂ ਵੀ ਚੌਂਕੀ ਮੂਹਰੇ ਧਰਨਾ ਲਾਇਆ ਸੀ, ਚੌਂਕੀ ਨੂੰ ਜਿੰਦਾ ਵੀ ਲਾਇਆ ਸੀ ਨਸ਼ਿਆਂ ਦੇ ਮਾਮਲੇ ਦੇ ਵਿੱਚ, ਨਸ਼ਿਆਂ ਤੇ ਕੁਝ ਕੰਟਰੋਲ ਹੋਇਆ ਕਿ ਨਹੀਂ?
ਹਾਂਜੀ ਹਾਂਜੀ। ਨਹੀਂ, ਕੋਈ ਕੋਈ ਕੰਟਰੋਲ ਹੋਇਆ ਕੋਈ ਨਹੀਂ ਨਸ਼ਿਆਂ ਤੇ ਕੰਟਰੋਲ। ਸਾਰੀਆਂ ਬੀਬੀਆਂ ਭੈਣਾਂ ਬੋਲੋ, ਕੋਈ ਕੰਟਰੋਲ ਨਹੀਂ ਹੋਇਆ। ਜਾਣੀ ਕਿ ਸਾਡੇ ਤਾਂ ਪਿੰਡ ਦੇ ਵਿੱਚ ਇੰਨਾ ਛੋਟੇ ਛੋਟੇ ਬੱਚੇ ਨਸ਼ਾ ਕਰ ਕਰਕੇ ਗਲੀਆਂ ਦੇ ਵਿੱਚ ਚੀਕਾਂ ਮਾਰਦੇ, ਚਗਿਆਲੀਆਂ ਮਾਰਦੇ ਆ, ਪਰ ਦੇਖ ਨਹੀਂ ਜਾਂਦੇ ਉਹਨਾਂ ਦੇ ਘਰ ਦੇ ਹਾਲਤ, ਉਹਨਾਂ ਦੇ ਚੁੱਲ੍ਹੇ ਵੀ ਤੱਤੇ ਨਹੀਂ ਹੁੰਦੇ ਇਹਨਾਂ ਭੈਣਾਂ ਦੇ, ਸਾਤੋਂ ਉਹਨਾਂ ਦੇ ਦੁੱਖ ਨਹੀਂ ਸੁਣੇ ਜਾਂਦੇ। ਇੰਨੇ ਕਿਸੇ ਦਾ ਇੱਕ ਬੱਚਾ ਹੈ, ਕਿਸੇ ਦੇ ਦੋ ਬੱਚੇ ਆ, ਦੋ ਹੀ ਬੱਚੇ ਨਸ਼ਾ ਕਰਦੇ ਆ। ਜੇ ਕਿਸੇ ਦੇ ਘਰ ਵਾਲਾ ਨਸ਼ਾ ਕਰਦਾ ਆ, ਉਹ ਪਹਿਲਾਂ ਉਹ ਮੰਗਦਾ ਆ, ਕਹਿੰਦਾ ਮੈਨੂੰ ਪੰਜ ਸੌ ਰੁਪਈਆ ਦਿਓ ਤੇ ਮੈਂ ਘ- ਘਰ ਦਿਹਾੜੀ ਕਰਨ ਜਾਵਾਂ ਹੈਂ, ਤੇ ਉਹ ਬੀਬੀ ਕਿੱਥੋਂ ਪੰਜ ਸੌ ਰੁਪਈਆ ਦੇਵੇ? ਕੀ ਉਹ ਕੰਮ ਕਰਦੀ ਆ ਕੋਈ? ਸਾਡੀਆਂ ਭੈਣਾਂ ਕੀ ਕੰਮ ਕਰਦੀਆਂ? ਮਜ਼ਦੂਰੀ ਕਰਕੇ ਲਿਆਉਂਦੀਆਂ, ਉਹਨਾਂ ਦੇ ਵਿੱਚ ਦੋ ਢਾਈ ਸੌ ਰੁਪਈਆ ਉਹਨਾਂ ਨੂੰ ਮਿਲਦਾ ਆ, ਉਹਨਾਂ ਦੇ ਵਿੱਚ ਉਹ ਪਰਿਵਾਰ ਚਲਾਉਣ ਕਿ ਉਹ ਨਸ਼ਾ ਦੇਣ। ਇਸ ਕਰਕੇ ਸਾਡੀ ਬਹੁਤ ਬੇਨਤੀ ਆ ਵੀ ਤੁਸੀਂ ਇਸ ਨ ਇਹ 'ਤੇ ਕਾਬੂ ਪਾਓ।
ਗੱਲ ਇਹੀ ਹੋਈ ਜਿਹੜੀ ਇਹਨਾਂ ਨੇ ਤੈਨੂੰ ਸੁਣਾਈ ਆ, ਤੁਹਾਨੂੰ ਤਾਂ ਦੱਸਦੀ ਆ, ਉਹੀ ਗੱਲ ਹੋਈ ਆ ਉੱਥੇ ਤੇ ਦੀ ਟੈਂਕੀ 'ਚ।
ਜਿਵੇਂ ਇੱਥੇ ਦੁਹਾਈ ਪੈ ਰਹੀ ਵੀ ਪਿੰਡ ਦੇ ਵਿੱਚ ਨਸ਼ਾ ਬਹੁਤ ਵਿਕਦਾ, ਇਹ ਸੱਚੀ ਗੱਲ ਹੈ?
ਸੱਚੀ ਗੱਲ ਆ ਤੈਨੂੰ ਦੱਸਦੀ ਵੀ ਅਸੀਂ ਤਾਂ ਸਾਡੇ ਤਾਂ ਇਹਨੂੰ ਪਤਾ ਹੀ ਆ, ਚਾਚੀ ਲੱਗਦੀ ਸਾਡੀ। ਮੈਂ ਤਾਂ ਆਪ ਕਹਿੰਦੀ ਆ, ਮੈਂ ਕਿਹਾ ਸਾਰੇ ਨਿਆਣੇ ਬਰਬਾਦ ਹੋ ਗਏ, ਇਹਨੂੰ ਮੈਂ ਤਾਂ ਦੱਸਦੀ ਆ, ਜਿਹਨੇ ਜਿਹਦੇ ਦੋ ਆ ਉਹ ਵੀ ਕਹਿੰਦਾ, ਜਿਹਦੇ ਤਿੰਨ ਆ ਉਹ ਵੀ, ਵੀ ਇੰਨੀ ਸਾਰੀ ਚਮਾਲ ਨਹੀਂ ਕਹਿੰਦਾ ਵੀ ਦੁਖੀ ਆ।
ਬਹੁਤ ਦੁਖੀ ਆ ਅਸੀਂ, ਵਾਰ-ਵਾਰ ਇੱਥੇ ਜਿੰਦਾ ਵੀ ਲਾਉਂਦੇ ਆ, ਬਹੁਤ ਕੁਛ ਕਰਦੇ ਆ।
ਬੀਬੀ, ਜਿਵੇਂ ਇੱਥੇ ਪਹਿਲਾਂ ਵੀ ਧਰਨਾ ਲੋਕਾਂ ਨੇ ਦਿੱਤਾ ਸੀ, ਚੌਂਕੀ ਨੂੰ ਜਿੰਦਾ ਵੀ ਲੱਗਾ ਸੀਗਾ ਵੀ ਨਸ਼ਾ ਬਹੁਤ ਵਿਕਦਾ, ਕਿਵੇਂ ਹੁਣ ਕੁਝ ਕੰਟਰੋਲ ਆ ਕਿ ਨਹੀਂ?
ਨਹੀਂ ਜੀ, ਹਜੇ ਕੰਟਰੋਲ ਨਹੀਂ ਹੈ। ਹਜੇ ਤਾਂ ਅਹ, ਸਰਪੰਚ ਬਣੇ ਨੂੰ ਥੋੜਾ ਟਾਈਮ ਹੋਇਆ। ਇਹਦਾ ਪਹਿਲਾਂ ਵੀ ਇਹ ਕੰਮ ਸੀ ਵੀ ਕਹਿੰਦਾ ਸੀ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ, ਤਾਂ ਉਹ ਹੁਣ ਵੀ ਹਜੇ ਤਾਂ ਅੱਜ ਤੱਕ ਕੋਈ ਗੱਲਬਾਤ ਹੋਈ ਨਹੀਂ ਹੈ। ਤਾਂ ਇਹਨੂੰ ਅਹ, ਸਾਰੀ ਪੰਚਾਇਤ ਨੂੰ ਉਹਨਾਂ ਨੇ ਸੈਂਸੀਆਂ ਨਾਲ ਹੱਥ ਪਾ ਲਿਆ। ਮਤਲਬ ਕਿ ਦੁੱਖ ਉਹਨਾਂ ਨੂੰ ਇਹ ਹੀ ਆ ਵੀ ਹਾਂ ਇਹ ਸਾਡਾ ਨਸ਼ਾ ਨਹੀਂ ਵਿਕਣ ਦਿੰਦੇ, ਇਹਨਾਂ ਗੱਲਾਂ ਲਈ ਆ ਉਹ। ਤਾਂ ਇਹ ਪੁਲਿਸ ਵਾ ਹੁਣ ਸਾਰੀ ਅਹ, ਪਿੰਡ ਇੱਥੇ ਧਰਨਾ ਲਾ ਕੇ ਬੈਠਾ ਆ। ਇਹ ਪੁਲਿਸ ਵਾਲੇ ਹੁਣ ਉਹਨਾਂ ਨੂੰ ਚੱਕ ਕੇ ਲਿਆਉਣ, ਫੇਰ ਧਰਨਾ ਚੱਕਿਆ ਜਾਊਗਾ, ਨਹੀਂ ਤਾਂ ਪਹਿਲਾਂ ਧਰਨਾ ਨਹੀਂ ਚੱਕ ਹੋਣਾ ਇਹ ਕਿਸੇ ਦੇ ਕੋਲ।
ਬੀਬੀ, ਨਸ਼ਿਆਂ ਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ ਵੀ ਨਸ਼ਾ ਹਾਲੇ ਵਿਕਦਾ ਆ?
ਅਸੀਂ ਇਹ ਨਸ਼ੇ ਦਾ ਇਹ ਕਹਿੰਦੇ ਆ, ਨਿਆਣਿਆਂ ਦੀਆਂ ਨਵੀਂ ਪੀੜ੍ਹੀ ਦੀਆਂ ਜ਼ਿੰਦਗੀਆਂ ਬਚ ਰਹਿਣ, ਕੋਈ ਚੰਗੀ ਗੱਲ ਹੀ ਕਹਿੰਦੇ ਆ ਸਾਰੇ ਜਣੇ, ਸਾਰਾ ਪਿੰਡ ਕਹਿੰਦਾ ਆ, ਸਾਰਾ ਪਿੰਡ ਵੀ ਇਹਦੇ ਸਰਪੰਚ ਦੇ ਮਗਰ ਆ, ਸਾਰੇ ਕਹਿੰਦੇ ਆ ਵੀ ਨਸ਼ਾ ਨਹੀਂ ਵਿਕਣਾ ਚਾਹੀਦਾ, ਬੱਚਿਆਂ ਦੀਆਂ ਜ਼ਿੰਦਗੀਆਂ ਬਚਾਅ ਹੋ ਜਾਵੇ ਤਾਂ ਵਧੀਆ ਨਹੀਂ ਇਸ ਗੱਲ ਦੇ ਵਿੱਚ।
ਹੁਣ ਸਾਰੇ ਪਿੰਡ ਨੂੰ ਤਾਂ ਇਹ ਡਰ ਆ ਵੀ ਜਦ ਉਹਨਾਂ ਤੇ ਅਟੈਕ ਕਰਦੇ ਆ, ਸਾਡਾ ਕੀ ਹੋਊਗਾ? ਜਿਨ੍ਹਾਂ ਦੇ ਬੱਚੇ ਖਾਂਦੇ ਉਹ ਰੋਕਦੇ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਨਾ ਰੁਕਿਆ, ਚਿੱਟੇ ਤੇ ਨਾ ਨੱਥ ਪਈ, ਤਾਂ ਐਡਾ ਵਧੀਆ ਭਵਿੱਖ ਨਹੀਂ ਹੈਗਾ punjab ਦਾ।
ਦੇਖੋ ਇਹਨੂੰ
ਅਸੀਂ ਤਾਂ ਇਸ ਹੋਰ ਕੋਈ ਇਹਦਾ ਕੋਈ ਏਡਾ ਵੱਡਾ ਨਹੀਂ ਇਸ਼ੂ ਹੈਗਾ ਵੀ ਚਲੋ ਉਹਨਾਂ ਅਟੈਕ ਕੀਤਾ, ਲੜਾਈ ਝਗੜੇ ਹੁੰਦੇ ਆ, ਜੋ ਵੀ ਹੋ ਗਿਆ ਨਾ, ਉਹਦੇ ਵਿੱਚ ਰਾਜੀਨਾਮੇ ਵੀ ਹੋ ਜਾਂਦੇ ਆ, ਪਰ ਮੇਨ ਤਾਂ ਚਿੱਟੇ ਦਾ ਹੋਇਆ ਵੀ ਚਿੱਟੇ ਦੇ ਖਿਲਾਫ ਹੀ ਲੜਦਾ ਪਿਆ ਸਾਰਾ ਪਿੰਡ।
ਨਹੀਂ, ਉਹ ਤਾਂ ਉਹ ਤੇ ਕਰ ਰਹੇ ਆ। ਉਹ ਜਿਹੜੇ ਤੁਹਾਡੇ ਪਿੰਡ ਦੇ ਜਿੰਨੇ ਸੈਂਸੀ ਆ, ਉਹ ਸਾਰੇ ਜੇਲ੍ਹਾਂ ਚੌਂਕੀ ਚਾਰ ਨੇ ਸੁੱਟੇ ਆ। ਹੁਣ ਜ਼ਮਾਨਤ ਤਾਂ ਕੋਰਟਾਂ ਨੇ ਦੇਣੀ ਆ, ਉਹ ਪੁਲਿਸ ਨੇ ਤਾਂ ਦੇਣੀ ਨਹੀਂ ਆ। ਹੁਣ ਜਦੋਂ ਜ਼ਮਾਨਤ ਤੇ ਆਉਂਦੇ, ਫੇਰ ਜਦੋਂ ਵੇਚਦੇ, ਫੇਰ ਪੁਲਿਸ ਚੱਕਦੀ, ਫੇਰ ਜੇਲ੍ਹ ਸੁੱਟ ਦਿੰਦੀ ਆ। ਠੀਕ ਨਹੀਂ?
ਹਾਂਜੀ, ਨਹੀਂ
ਅਸੀਂ ਤਾਂ ਪੂਰੀ ਕੋਸ਼ਿਸ਼ ਕਰਦੇ ਵੀ ਨਸ਼ਾ ਜਿਹੜਾ ਮੁੱਕੇ ਪੰਜਾਬ ਦੇ ਵਿੱਚੋਂ, ਠੀਕ ਹੈ ਨਾ?
ਜੀ, ਇਹਨਾਂ ਦਾ ਹੁਣ ਮੇਨ ਇਹ ਆ ਵੀ ਜਿਹੜਾ ਇਹਨਾਂ ਤੇ ਅਟੈਕ ਕੀਤਾ ਹੈ ਨਾ, ਉਹਦੇ ਤੇ ਵੀ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਅਸੀਂ ਤਾਂ ਕਹਿੰਦੇ ਆ ਕਿ ਉਹ ਤੁਸੀਂ ਲਿਖਾਓ ਬਿਆਨ ਇਹਨਾਂ ਨੂੰ, ਜਿਨ੍ਹਾਂ ਤੇ ਅਟੈਕ ਹੋਇਆ ਬਿਆਨ ਲਿਖਾਓ, ਅਸੀਂ ਕਾਰਵਾਈ ਕਰਦੇ ਆ।
ਧੁਲੇਤੇ ਦੀ ਪੰਚਾਇਤ ਤੇ ਹੋਇਆ ਜੀ।
ਲਿਖਾ ਕੇ ਆਏ ਪਹਿਲਾਂ ਇੱਥੇ ਡੈਰੀ ਤੇ ਲਿਖੀ ਆਏ,
ਹਾਂ, ਲਿਖਾਉਣ ਪੰਚਾਇਤ ਵਾਲੇ ਬਿਆਨ ਲਿਖਾਉਣ।
ਹਾਂਜੀ, ਇਸ ਟਾਈਮ ਇੱਥੇ ਅੱਠਾਂ ਪਿੰਡਾਂ ਦੀ ਪੰਚਾਇਤ ਬੈਠੀ ਆ ਜੀ।
ਲਿਖ ਕੇ ਲੈ ਗਏ।
ਹਾਂ,
ਇਹ ਤਾਂ ਹੀ ਆਈ ਆ ਕਿਉਂ ਸਾਰਿਆਂ ਪਿੰਡਾਂ 'ਚ ਇਹੀ ਹਾਲ ਆ। ਅਸੀਂ ਵੀ ਆਪਣੇ ਲੋਹਗੜ੍ਹ ਤੋਂ ਪੰਜ ਛੇ ਵਾਰੀ ਬਾਹਰ ਆ ਜਾਂਦੇ ਉਸ ਟਾਈਮ।
ਮਸਲਾ ਇਹੀ ਹੈ, ਜਿਹੜਾ ਨਸ਼ਾ ਕਰਦੇ ਉਹੀ ਚੋਰੀ ਕਰਦੇ ਆ।
ਦੇਖੋ ਬ੍ਰਦਰ, ਉਹ ਜਿਹੜਾ ਬਾਹਰ ਆ ਜਾਂਦੇ, ਜੇਲ੍ਹ ਭੇਜਦੇ, ਉਹ ਸਾਡਾ ਮੈਟਰ ਥੋੜ੍ਹੀ ਹੈ, ਉਹ ਤਾਂ ਕੋਰਟਾਂ ਦਾ ਮੈਟਰ ਆ, ਉਹ ਤਾਂ ਕੋਰਟ ਦਾ ਮੈਟਰ, ਜੱਜ ਨੂੰ ਪਾਵਰ ਆ।
ਉਹ ਤਾਂ ਕੋਰਟ ਦਾ ਮੈਟਰ ਆ, ਪਰ ਜੇ ਸਖਤ ਕਾਰਵਾਈ ਹੋਵੇ ਤਾਂ ਉੱਤੇ ਥੋੜ੍ਹਾ ਜਿਹਾ ਹੋ ਸਕਦਾ ਜੀ।
ਨਹੀਂ, ਪੁਲਿਸ ਤਾਂ ਸਖਤੀ ਕਰਦੀ ਆ, ਲੇਕਿਨ ਲਾਅ ਮੁਤਾਬਕ ਕੋਈ ਵੀ ਨਾ, ਜਿਹੜੇ ਕੋਰਟਾਂ ਵਕੀਲ ਬੈਠੇ ਨੇ ਉਹਨੂੰ ਝੁਠਲਾਉਣ ਵਾਸਤੇ ਉਹ ਜ਼ਮਾਨਤਾਂ ਤੋਂ ਉਹ ਕਰਾਉਂਦੇ ਨੇ, ਜਿਨ੍ਹਾਂ ਤੱਕ ਆਪਾਂ ਪਹੁੰਚ ਨਹੀਂ ਸਕਦੇ।
ਨਹੀਂ ਪੁਲਿਸ ਜੀ
ਤੁਹਾਨੂੰ ਤੁਹਾਨੂੰ ਹਿੰਮਤ ਨਹੀਂ ਤੁਹਾਡੇ 'ਚ ਉਹਨਾਂ ਤੱਕ ਪਹੁੰਚਣ ਦੀ, ਕੋਈ ਜੱਜ ਨੂੰ ਉਂਗਲ ਵੀ ਨਹੀਂ ਕਰ ਸਕਦੇ, ਕਿਉਂਕਿ ਉਂਗਲ ਕਰਨ ਦੇ ਨਾਲ ਹੀ ਉਸੇ ਕੇਸ ਰਜਿਸਟਰ ਹੋ ਜਾਂਦਾ। ਜੱਜ ਵੱਲ ਨਾ ਮੈਂ ਕਰ ਸਕਦਾ, ਤੁਸੀਂ ਕਰ ਸਕਦੇ ਉਂਗਲ ਜੱਜ ਵੱਲ ਨੂੰ।
ਜੀ
ਆਪਣਾ ਤਾਂ ਜ਼ੋਰ ਮੁੜ ਕੁੱਟ ਕੇ ਪੁਲਿਸ ਤੇ ਚੱਲਦਾ, ਠੀਕ ਨਹੀਂ?
ਨਹੀਂ, ਪੁਲਿਸ ਤੇ ਅਸੀਂ ਦੇਖੋ ਜ਼ੋਰ ਤਾਂ ਪੁਲਿਸ ਦਾ ਕੰਮ ਹੈ ਨਸ਼ਾ ਬੰਦ ਕਰਨਾ
ਆਪਾਂ ਜਦੋਂ ਵੀ ਕੋਈ ਮੈਟਰ,
ਨਹੀਂ,
ਭਾਜੀ।
ਹਾਂ, ਤੇ ਪੁਲਿਸ
ਬਿਲਹਾਲ ਇਹ ਨਸ਼ਾ ਆਉਂਦਾ
ਇੱਕ ਮਿੰਟ,
ਉਹ ਤਾਂ ਪੁਲਿਸ
ਕਿੱਥੋਂ?
ਪੁਲਿਸ ਦਾ ਕੰਮ ਹੈ ਨਸ਼ਾ ਬੰਦ ਕਰਨਾ।
ਉਹ ਤਾਂ ਪੁਲਿਸ ਕਰ ਰਹੀ ਆ, ਆਪਣਾ ਕੰਮ ਕਰ ਰਹੀ ਹੈ ਕਿ
ਆਉਂਦਾ ਕਿੱਥੋਂ ਇਹ ਨਸ਼ਾ? ਪਿੰਡਾਂ ਦੇ
ਨਹੀਂ, ਪੁਲਿਸ ਜਿਹੜੇ
ਕਿੱਥੇ
ਵਿੱਚ ਫਾਟੇ ਫੜ ਨਹੀਂ ਹੁੰਦਾ ਇਹ।
ਦੇਖੋ ਭਾਜੀ, ਜਿਹੜੇ ਨਾ ਮੋਟੇ ਤੌਰ ਤੇ ਕੰਮ ਕਰਦੇ ਆ ਉਹਨਾਂ ਨੂੰ ਨਹੀਂ ਪੁਲਿਸ ਫੜਦੀ, ਜਿਹੜੇ ਮਾੜਾ ਮੋਟਾ ਨਸ਼ਾ ਕਰਦੇ ਆ,
ਯਾਰ। ਦੇਖੋ, ਤੁਸੀਂ ਤੁਸੀਂ ਕਿੱਦਾਂ ਤੁਸੀਂ ਇਹ ਗੱਲ ਕਿੱਦਾਂ ਕਹਿੰਦੇ ਮੋਟੇ ਤੌਰ ਤੇ ਪੁਲਿਸ ਨਹੀਂ ਕੰਮ ਕਰ ਰਹੀ?
ਜਿਹੜੇ ਡਰੱਗ ਵੇਚਦੇ ਉਹਨਾਂ ਨੂੰ।
ਤੇ ਫਿਗਰਾਂ ਵੇਖੋ, ਤੇ ਫਿਗਰਾਂ ਦੇਖੋ, ਤਾਂ ਫਿਗਰਾਂ ਦੇਖੋ ਕੀ ਪੁਲਿਸ ਦੀਆਂ, ਕਿਤੇ ਤਰੇਹਠ ਕਿਲੋ, ਕਿਤੇ ਪੰਜਾਹ ਕਿਲੋ, ਕਿਤੇ ਤੀਹ ਕਿਲੋ, ਕਿਤੇ ਪੱਚੀ ਕਿਲੋ।
ਸਾਨੂੰ ਪਤਾ ਭਾਜੀ, ਸਾਡੇ ਮੁੰਡ ਹੋ ਰਿਹਾ, ਸਮਰਾੜੀ ਹੋ ਰਿਹਾ ਆ। ਹੁਣ ਕਾਰਵਾਈ ਹੋਈ ਹੈ, ਇੱਕ ਹਫ਼ਤਾ ਪਹਿਲਾਂ ਇੱਕ ਕਾਰਵਾਈ ਹੋਈ ਆ।
ਐਸਐਸਪੀ ਸਾਹਿਬ, ਐਸਐਚਓ ਸਾਹਿਬ, ਮੈਂ ਤੁਹਾਨੂੰ ਦੱਸਦਾ ਪਿਆ, ਇਹ ਆਪਣੇ ਮੇਰੀ ਗੱਲ,
ਹੁਣ ਗੁਰਾਇਆ ਥਾਣੇ ਤੁਹਾਡੇ ਤਰੇਹਠ ਤਰੇਹਠ ਕਿਲੋ ਫੀਮ ਫੜੀ ਗਈ ਹੈ, ਗੁਰਾਇਆ ਦੀ ਫੜੀ ਗਈ।
ਹਾਂਜੀ, ਇਹ ਫਲੋਰ ਹੁਣ ਫੜੇ ਆ ਤੇ ਉਹ ਚਾਰ ਪੰਜ ਵਧੀਆ, ਉਹ ਵਧੀਆ ਹੋਇਆ ਕੰਮ ਜੀ।
ਹਾਂ, ਫਿਰ ਕੰਟੀਨਿਊ ਆ। ਹੁਣ ਅਸੀਂ ਹੁਣ ਗਰੁੱਪ ਫੜੇ ਸੀ ਆਣ ਕੇ, ਤਿੰਨ ਚਾਰ ਗੈਂਗ ਫੜੇ ਨੇ। ਉਸ ਤਾਂ ਜਿੰਨੇ ਜੋਗੀ ਹੈਗੀ ਹੈ ਨਾ, ਜਿੱਥੇ ਕੋਈ ਇਨਫੋਰਮੇਸ਼ਨ ਮਿਲਦੀ ਆ, ਸਹਿਯੋਗ ਤਾਂ ਤੁਹਾਡਾ ਹੀ ਪੁਲਿਸ ਨੂੰ ਚਾਹੀਦਾ ਨਾ।
ਜੀ
ਦੇਖੋ, ਜੋ ਅੱਤਵਾਦ ਖਤਮ ਹੋਇਆ ਸੀ, ਜਦੋਂ ਮਾੜੇ ਬੰਦਿਆਂ ਨੂੰ ਖਤਮ ਕਰਦੀ ਪੁਲਿਸ ਕਰਦੀ ਹੈ, ਉਹ ਕਿਹਦੇ ਰਾਹੀਂ ਕਰਦੀ ਹੈ?
ਜੀ
ਪਬਲਿਕ ਰਾਹੀਂ ਕਰਦੀ ਹੈ ਨਾ। ਜਦ ਤੱਕ ਪਬਲਿਕ ਸਟੈਂਡ ਨਹੀਂ ਲੈਂਦੀ ਪੁਲਿਸ ਦੇ ਨਾਲ ਨਾਲ ਖੜਦੀ ਨਹੀਂ ਹੈ, ਦੱਸਦੀ ਨਹੀਂ, ਉਹਨਾਂ ਤੇ ਪੁਲਿਸ ਇਕੱਲੀ ਕੀ ਕਰੂਗੀ?
ਆ ਜਾਂਦੀ ਆ, ਉਹਦੀ ਜ਼ਮਾਨਤ ਹੋ ਜਾਂਦੀ ਆ, ਮਹੀਨੇ ਕੁ ਬਾਅਦ ਬੰਦਾ ਘਰ ਆ ਜਾਂਦਾ।
ਤੁਸੀਂ ਇਹ ਸੋਚੋ, ਮੇਰੀ ਗੱਲ ਸੁਣੋ, ਤੁਸੀਂ ਇਹ ਸੋਚੋ ਵੀ ਉਹ ਪਿੰਡ ਦਾ ਭਵਿੱਖ ਕੀ ਆ ਜਿਸ ਪਿੰਡ ਚੌਂਕੀ ਵੀ ਆ ਔਰ ਸਭ ਤੋਂ ਵੱਧ ਨਸ਼ਾ ਵੀ ਵਿਕਦਾ ਔਰ ਉਹੀ ਚੌਂਕੀ ਪਰਚੇ ਦਿੰਦੀ ਪਈ ਆ। ਉਸ ਪਿੰਡ ਦਾ ਭਵਿੱਖ ਕੀ ਕਰੂਗਾ, ਗਾਂਹ ਨਿਆਣੇ ਕੀ ਕਰਨਗੇ, ਸੋਚੋ ਤੁਸੀਂ।
ਚਲੋ, ਇਹ ਤਾਂ ਤੁਹਾਨੂੰ ਹੈਗਾ ਨਾ ਮੰਨ ਕੇ ਚੌਂਕੀ ਪਰਚੇ ਦੇ ਰਹੀ ਹੈ ਉਹਨਾਂ ਤੇ, ਇਹ ਤਾਂ ਪਤਾ ਹੀ ਹੈ ਨਾ।
ਹਾਂਜੀ, ਇਦਾਂ ਦੇ ਪਰਚਿਆਂ ਨੂੰ ਅਸੀਂ ਭਰਾਵਾ, ਮੈਂ ਦੂਏ ਸਾਹਿਬ ਜੀ, ਇਦਾਂ ਦੇ ਪਰਚਿਆਂ ਨੂੰ ਹਨਾ ਸਾਨੂੰ ਨਹੀਂ ਲੋੜ ਜਿਹੜੇ ਸਾਡੇ ਨਿਆਣੇ ਮਰਾ
ਨਹੀਂ ਨਹੀਂ ਸਰਪੰਚ ਸਾਹਿਬ, ਇੱਕ ਮਿੰਟ। ਐਸਐਸਪੀ ਸਾਹਿਬ ਸਾਡੇ ਪਿੰਡ ਲਿਖ ਕੇ ਦੇ, ਐਸਐਸਪੀ ਸਾਹਿਬ ਸਾਡੇ,
ਨਹੀਂ,
ਦੇਵੇ।
ਸਰਪੰਚ ਸਾਹਿਬ,
ਇਦਾਂ
ਕਿੱਦਾਂ ਕਿੱਦਾਂ
ਸਰਪੰਚ ਸਾਹਿਬ ਇੱਕ ਮਿੰਟ।
ਦੇ ਪਰਚੇ ਕੀ ਕਰਨੇ?
ਫਿਰ ਤੁਸੀਂ ਕਿੱਦਾਂ ਨਸ਼ਾ ਖਤਮ ਕਰੋਗੇ?
ਹਾਂਜੀ,
ਨਹੀਂ ਸਰਪੰਚ ਸਾਹਿਬ,
ਮੈਨੂੰ ਸਾਨੂੰ ਵੀ ਡਿਸੀਜਨ ਦਿਓ ਨਾ ਮਾੜਾ ਜਿਹਾ, ਕਿੱਦਾਂ ਕਰੋਗੇ?
ਤੁਸੀਂ ਜੇ ਤੁਹਾਤੋਂ ਮੇਰੀ ਮੇਰੀ ਗੱਲ ਸੁਣੋ ਭਾਈ ਭਾਈ ਰੁਕਿਓ, ਤੁਹਾਡੇ ਐਸਐਸਪੀ ਸਾਹਿਬ ਲਿਖ ਕੇ ਦੇ ਕੇ ਗਏ ਸਾਨੂੰ,
ਸਰਪੰਚ ਸਾਹਿਬ ਇੱਕ ਮਿੰਟ। ਹਾਂ,
ਕੀ
ਮਾਨਯੋਗ ਐਸਐਸਪੀ ਸਾਹਿਬ ਸਾਨੂੰ ਲਿਖ ਕੇ ਦੇ ਕੇ ਗਏ
ਲੈ ਕੇ ਦੇ ਗਏ ਆ।
ਕੀ
ਵੀ ਜੇ ਧੁਲੇਤੇ ਦੁਬਾਰਾ ਚਿੱਟਾ ਵਿਕਿਆ, ਇਦੋਂ ਪਹਿਲਾਂ ਪ੍ਰੋਟੈਸਟ ਸੀ ਕੀਤਾ ਸੀ ਵੀ ਜੇ ਧੁਲੇਤੇ ਪਿੰਡ ਚਿੱਟਾ ਵਿਕਿਆ, ਧੁਲੇਤਾ ਚੌਂਕੀ ਦੇ ਗਰਾਇਆ ਥਾਣਾ ਜ਼ਿੰਮੇਵਾਰ ਆ।
ਹਾਂ ਬਿਲਕੁਲ ਜੀ ਬਿਲਕੁਲ, ਉਹ ਪੁਲਿਸ ਦੀ ਸ਼ਹਿ ਤੇ ਵਿਕੂਗਾ, ਮੰਨਿਆ ਜਾਊ।
ਹੁਣ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਪਰਚੇ ਕਰਦੇ ਆ, ਹੁਣ ਇਹ ਗੱਲ ਫੇਰ ਆਪਾਂ ਕੀ ਮੰਨੀਏ ਵੀ ਜਿਹੜੇ ਤੁਹਾਡੇ ਦੁਬਾਰਾ ਉਹਨਾਂ ਦੇ ਪਰਚੇ ਹੋਣ ਡਏ ਆ, ਵੀ ਉਹ ਫਿਰ ਉਹ ਚੌਂਕੀ ਪਕਾਉਂਦੀ ਆ ਕਿ ਥਾਣੇ ਵਾਲੇ ਪਕਾਉਂਦੇ ਆ, ਕੀ ਹੁੰਦਾ ਉਹ ਦੁਬਾਰਾ?
ਦੇਖੋ ਬ੍ਰਦਰ, ਇਹ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਦਿਮਾਗ 'ਚ ਝਾਤੀ ਮਾਰੀਏ ਵੀ ਜਿੱਥੇ ਨਸ਼ਾ ਵਿਕਦਾ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿਓ।
ਹਾਂਜੀ ਹਾਂਜੀ
ਜੇ ਪੁਲਿਸ ਨਹੀਂ ਕਾਰਵਾਈ ਕਰਦੀ, ਪਰਚਾ ਨਹੀਂ ਦਰਜ ਕਰਦੀ, ਫਿਰ ਤੁਸੀਂ ਨੈਕਸਟ ਉੱਪਰ ਪੋਸਿਬਿਲਿਟੀ ਉਹਨਾਂ ਨੂੰ
ਹਾਂਜੀ।
ਸਰ
ਮੈਂ ਮੈਂ ਦਿਮਾਗ
ਦਿਓ।
ਇੱਕ ਗੱਲ ਹੋ ਰਿਹਾ ਜੀ,
'ਚ ਮੈਂ ਦਿਮਾਗ 'ਚ ਝਾਤੀ ਮਾਰਦਾ ਹੋਇਆ ਤੁਹਾਨੂੰ ਮੈਂ ਦੱਸਣ ਦੱਸਣ ਲੱਗਾ ਜੀ।
ਹੁਣ ਦੱਸਣਾ ਤੇ ਤੁਸੀਂ ਆ, ਕਈ ਗੱਲਾਂ ਦਾ ਸਾਨੂੰ ਨਹੀਂ ਪਤਾ ਲੱਗਦਾ।
ਆਹ ਤੁਹਾਡੇ ਐਸ ਐਸ ਪੀ ਸਾਹਿਬ ਹੁਣੀ ਮੋਹਰ ਲਾ ਕੇ ਸਾਈਨ ਕਰਕੇ ਦੇ ਗਏ, ਮੈਂ ਤੁਹਾਨੂੰ ਦਿਖਾਉਣਾ। ਇਹ
ਹੁਣ ਇੱਕ ਸਰਪੰਚ ਇਨਫੋਰਮੇਸ਼ਨ ਦਿੰਦਾ, ਉੱਤੇ ਹਮਲਾ ਹੋ ਗਿਆ, ਸਾਡੇ ਤਾਂ ਉਹਨੇ ਪਹਿਲੀ ਰਾਤੇ ਮਾਰ ਦੇਣਾ ਜਿੱਦਣ ਕਿਸੇ ਨੂੰ ਫੋਨ ਕਰਨਾ ਸੀ, ਘੰਟੇ ਬਾਅਦ ਮਾਰ ਦੇਣਾ ਉਹਨੇ ਸਾਨੂੰ ਤਾਂ।
ਤੁਸੀਂ ਇਹ ਸੋਚੋ ਵੀ ਅਸੀਂ ਕਿੱਥੇ ਨਹੀਂ ਖੜੇ। ਤੁਸੀਂ ਆਪਣੇ ਥਾਣੇ ਵਾਲੇ ਨੂੰ ਪੁੱਛ ਸਕਦੇ ਆ, ਇਹ ਇੱਥੇ ਨੂੰ ਪੁੱਛ ਸਕਦੇ ਆ, ਅਸੀਂ ਖੜਦੇ ਕਦੋਂ ਆ? ਵੀ ਧੁਲੇਤੇ ਦੀ ਜਿਹੜੀ ਪੰਚਾਇਤ ਬਣੀ ਆ ਜਾਂ ਸੁੱਖੀ ਵੀ ਕਦੋਂ ਨਹੀਂ ਖੜੇ।
ਨਹੀਂ, ਵਧੀਆ ਗੱਲ ਆ, ਜੇ ਤੁਸੀਂ ਖੜੋਗੇ ਤਾਂ ਹੀ ਇਹ ਜਿਹੜਾ ਅਸਰ ਨਸ਼ਾ ਆ ਜਾਂ ਜਾਂ ਚੋਰ ਚੱਕੇ ਤਾਂ ਹੀ ਬੰਦ ਹੋਣਗੇ ਨਾ।
ਅੱਜ ਖੰਡ ਦਾ
ਜੇ ਤੁਸੀਂ ਸਾਡੇ ਨਾਲ ਖੜੋਗੇ, ਤੁਸੀਂ ਸਾਡਾ ਸਾਥ ਦਿਓਗੇ।
ਸਰ ਸਰ ਮੇਰੀ ਗੱਲ ਸੁਣੋ, ਅੱਜ ਅੱਜ ਤੁਹਾਡੇ ਨਾਲ ਖੜਨ ਦੇ ਨਤੀਜੇ ਇਹ ਆ ਵੀ ਆਹ ਦੇਖ ਲਓ ਸਾਡੀ ਪੰਚਾਇਤ ਤੇ ਹਮਲਾ ਹੋ ਗਿਆ।
ਦੇਖੋ, ਪੰਚਾਇਤ ਤੇ ਹਮਲਾ ਹੋਇਆ, ਅਸੀਂ ਤੁਹਾਡੇ ਨਾਲ ਖੜੇ ਆ।
ਹਾਂਜੀ
ਅਸੀਂ ਕਹਿੰਦੇ ਕਾਰਵਾਈ ਕਰਦੇ ਹਾਂ, ਅਸੀਂ ਕਿਹੜੇ ਮੁੱਕਰਦੇ ਇਸ ਗੱਲ ਤੋਂ ਵੀ ਜੇ ਤੁਹਾਡੇ ਤੇ ਹਮਲਾ ਹੋਇਆ ਤੇ ਜੋ ਬਣਦੀ ਕਾਰਵਾਈ ਕਰਦੇ ਹਾਂ, ਪਰਚਾ ਦਿੰਦੇ ਉਹਨਾਂ ਤੇ ਕਾਰਵਾਈ ਕਰਦੇ ਜਾਂ ਤੇ ਭੱਜਦੇ ਹੋਈ ਤਾਂ ਨਾ ਅਸੀਂ ਕਾਨੂੰਨ ਤੋਂ।
ਹਾਂਜੀ। ਕਾਰਵਾਈ ਤੁਸੀਂ ਮੇਰੀ ਨਹੀਂ, ਕਾਰਵਾਈ ਕੀ ਕਿਸ ਕਿਸ ਤਰੀਕੇ ਦੀ ਕਾਰਵਾਈ ਕਰੋਗੇ? ਮੈਂ ਲਿਖਤੀ ਰੂਪ ਚ ਪਹਿਲਾਂ ਦੇ ਚੁੱਕਾ, ਸ਼ੰਕਾ ਜਗਾ ਚੁੱਕਾ ਮੇਰੇ ਤੇ ਹਮਲਾ ਹੋਣਾ।
ਹੂੰ
ਪਹਿਲਾਂ ਮੈਂ ਸ਼ੰਕਾ ਜਗਾ ਚੁੱਕਾ। ਮੇਰੀ ਭੈਣ ਦਾ ਵਿਆਹ ਸੀਗਾ ਗਵਲੇ ਦਿਨ, ਮੈਨੂੰ ਪਤਾ ਮੈਂ ਦੂਜੇ ਦਿਨ ਵਿਆਹ ਤੇ ਕਿੱਦਾਂ ਦਿਨ ਕੱਟੇ, ਕਿੱਦਾਂ ਨੇ ਆ ਮੁੰਡੇ ਬੈਠੇ ਆ, ਕਿੱਦਾਂ ਮੈਂ ਦੁਆ ਕੀਤਾ। ਮੇਰੇ ਵਿਆਹ ਦੇ ਵਿੱਚ ਉਦਣ ਹੈਪਨ ਕਰ ਜਾਂਦੇ ਬੰਦੇ ਉਹ। ਇੱਕ ਬੰਦਾ ਸਾਫ ਕੱਢ ਕੇ ਤੁਹਾਡਿਆਂ ਨੂੰ ਕੀਤਾ ਹੋਵੇ ਤੇ ਮਗਰ ਗੱਡੀ ਆ ਜਾਵੇ, ਗੱਡੀ ਠੋਕਣ, ਗੱਡੀ ਵਾਲੇ ਤੋਂ ਡਰ ਕੇ ਉਹ ਦੁਬਾਰਾ ਲੰਘ ਜਾਵੇ, ਤੇਰੇ ਤੁਹਾਡਿਆਂ ਨੂੰ ਕੀਤਾ ਹੋਵੇ, ਤੁਸੀਂ ਕੀ ਸੋਚੋਗੇ? ਘਰੋਂ ਬਾਹਰ ਨਿਕਲਣ ਲੱਗੇ ਕੀ ਸੋਚੋਗੇ? ਤੁਸੀਂ ਇਹ ਸੋਚੋ। ਮੇਰੇ ਤੇ ਜੋ ਮੇਰੇ ਤੇ ਨਾ ਬੀਤਦੀ ਆ ਉਹ ਮੈਨੂੰ ਹੀ ਪਤਾ। ਪਰ ਤੁਹਾਨੂੰ ਮੈਂ ਬਾਰ-ਬਾਰ ਇਹੀ ਬੇਨਤੀ ਕਰਦਾ ਵੀ ਮੇਰਾ ਤੁਸੀਂ ਜਿਹੜਾ ਲੜਾਈ ਦਾ ਮੈਟਰ ਬਣਾਉਂਦੇ ਆ ਨਾ, ਮੇਰੀ ਕੋਈ ਨਿੱਜੀ ਲੜਾਈ ਨਹੀਂ ਇਹਨਾਂ ਦੇ ਨਾਲ। ਸਿਰਫ ਮੇਰੇ ਪਿੰਡ 'ਚ ਚਿੱਟਾ ਵੇਚਦੇ ਆ, ਮੇਰੇ ਪਿੰਡ ਨੂੰ ਮਾਰਦੇ ਆ, ਪੁਲਿਸ ਨੂੰ ਦੁਖੀ ਕਰਦੇ ਆ। ਪੁਲਿਸ ਪਰਚਾ ਪਾਉਂਦੀ ਆ, ਦੁਬਾਰਾ ਫੇਰ ਆਉਂਦੇ, ਫੇਰ ਪੁਲਿਸ ਪਰਚਾ ਪਾਉਂਦੀ ਆ, ਫੇਰ ਦੁਬਾਰਾ ਆ ਜਾਂਦੇ ਆ। ਅਸੀਂ ਤਾਂ ਇਹ ਕਹਿੰਦੇ ਆ ਵੀ ਉਹ ਕਹਿ ਉਹ ਕਹਿੰਦੇ ਵੀ ਸਾਨੂੰ ਪੁਲਿਸ ਵਾਲੇ ਦੁਆ ਕਰਦੇ ਆ। ਤੁਸੀਂ ਥੋੜ੍ਹੇ ਟਾਈਮ ਲਈ ਇਸ ਚੌਂਕੀ ਨੂੰ ਥੋੜ੍ਹੇ ਟਾਈਮ ਲਈ ਅਪਰੂਵ ਕਰ ਲਓ, ਸ਼ਾਇਦ ਧੁਲੇਤੇ ਵਿਕਣਾ ਹਟ ਜਾਵੇ। ਇੰਨਾ ਕਿ ਸਾਡੇ ਅਫਸਰਾਂ ਤੱਕ ਦੂਆ ਪਹੁੰਚਾ ਦਿਓ। ਜੇ ਤੁਹਾਤੋਂ ਨਹੀਂ ਹੱਲ ਹੁੰਦਾ ਨਾ ਧੁਲੇਤੇ ਦਾ ਚਿੱਟੇ ਬੰਦ ਦਾ, ਚਿੱਟਾ ਨਹੀਂ ਬੰਦ ਹੁੰਦਾ ਚੌਂਕ ਜੀਆਂ ਤੋਂ।
ਮੈਂ ਸਰਪੰਚ ਸਾਹਿਬ ਇੱਕ ਗੱਲ ਤੁਹਾਨੂੰ
ਮੁਲਾਜ਼ਮ ਕਹੋ ਆਪ
ਹਾਂਜੀ ਹਾਂਜੀ
ਵਾਅਦੇ ਨਾਲ ਕਹਿਣਾ, ਠੀਕ ਹੈ ਨਾ, ਇਹੋ ਜਿਹੀਆਂ ਗੱਲਾਂ ਕਰਨ ਦੀ ਮੇਰੇ ਨਾਲ ਜ਼ਰੂਰਤ ਨਹੀਂ ਹੈ।
ਹਾਂਜੀ ਹਾਂਜੀ।
ਤੁਸੀਂ ਜਿਹੜੀ ਗੱਲ ਮੈਂ ਕਹਿਤੀ ਅਟੱਲ ਆ, ਜੇ ਤੁਹਾਡੇ ਪਿੰਡ 'ਚ ਨਸ਼ਾ ਖਤਮ ਹੋਏਗਾ ਤਾਂ ਅਟੱਲ ਖਤਮ ਹੋਏਗਾ, ਠੀਕ ਹੈ ਨਾ। ਇਹ ਮੈਂ ਵਾਅਦਾ ਕਰਦਾ, ਠੀਕ ਹੈ ਨਾ। ਇਹ ਤੁਹਾਡਾ ਇੰਨਾ ਕੁ ਪਿੰਡ ਆ ਤੁਹਾਡਾ ਕਿ ਕਿੱਡੀ, ਠੀਕ ਹੈ ਨਾ।
ਤੁਸੀਂ ਕਿੰਨਾ ਕਿੰਨਾ ਸਮਾਂ ਤੁਸੀਂ ਕਿੰਨਾ ਸਮਾਂ ਰਹਿਣਾ ਇੱਥੇ ਕਿਰਾਇਆ?
ਜਿੰਨਾ ਚਿਰ ਮੈਂ ਰਹੂੰਗਾ ਨਾ, ਦੇਖੋ ਜਿੱਥੋਂ ਮੈਂ ਬਦਲ ਕੇ ਆ ਉੱਥੇ ਕਿੰਗਰਾ ਚੋਲਾ ਪਿੰਡ ਆ, ਜਲੂਸ ਕੱਢਦਾ ਹਟ ਕੇ ਉਸ ਪਿੰਡ ਦਾ ਮੈਂ।
ਚੁੱਪ ਚੁੱਪ, ਕਿੰਨਾ ਸਮਾਂ? ਹਾਂਜੀ ਹਾਂਜੀ।
ਔਰ ਪਿੰਡ ਦੇ ਵਿੱਚ ਸਾਰੀ ਪੰਚਾਇਤ ਔਰ ਸਾਰੇ ਪਿੰਡ ਨੇ ਖੜ ਕੇ ਗਿਆ ਵੀ ਅੱਜ ਤਾਂ ਨਸ਼ਾ ਨਹੀਂ ਖਤਮ ਹੋਇਆ, ਐਸ ਐਚ ਓ ਜਦੋਂ ਦਾ ਨਸ਼ਾ ਉੱਥੋਂ ਖਤਮ ਹੋ ਗਿਆ। ਵੀਡੀਓ ਚੱਲੀਆਂ ਨੇ, ਬੜਾ ਕੁਝ ਹੋਇਆ।
ਅੱਛਾ ਜੀ,
ਦੇਖੋ, ਮੈਂ ਵੀ ਤੁਹਾਡੇ ਨਾਲ ਇਹ ਪ੍ਰੋਮਿਸ ਕਰਦਾ, ਮੌਕਾ ਦਿਓ। ਮੈਂ ਹਾਲੇ ਚਾਰ ਦਿਨ ਹੋ ਗਏ ਹਨ ਲੱਗਿਆ ਨੂੰ, ਚੌਂਕੀ 'ਚ ਨਵਾਂ ਮੁੰਡਾ ਆਇਆ, ਇਹਨੂੰ ਚਾਰ ਦਿਨ ਹੋ ਗਏ ਲੱਗਿਆ ਨੂੰ।
ਅੱਛਾ ਜੀ।
ਮੌਕਾ ਦਿਓ, ਤੁਹਾਡੇ ਪਿੰਡ 'ਚ ਨਸ਼ਾ ਕੀ ਭੈਣ ਚਿੜੀ ਨਹੀਂ ਫਰਕਣ ਦੇਵਾਂਗੇ, ਏਡੀ ਕਿਹੜੀ ਗੱਲ ਆ।
ਅਸੀਂ ਜੁਰਤ ਰੱਖਦੇ ਹਾਂ, ਆਪਣੇ ਪਾਵਰ ਰੱਖਦੇ ਹਾਂ, ਅਸੀਂ ਆਪਣੇ 'ਚ ਇੰਨੀ ਹਿੰਮਤ ਰੱਖਦੇ ਹਾਂ ਕਿ ਤੁਹਾਡੇ ਪਿੰਡ ਦਾ ਨਸ਼ਾ ਖਤਮ ਕਰਾਂਗੇ, ਠੀਕ ਹੈ ਨਾ?
ਨਹੀਂ ਉੱਥੋਂ। ਹਾਂਜੀ।
ਜਿਹੜੀ ਗੱਲ ਕਹਿਤੀ ਉਹ ਟੱਲ ਆ, ਉਹ ਪੱਥਰ ਤੇ ਲਕੀਰ ਆ।
ਲਿਖ ਲਿਖਤੀ ਰੂਪ ਚ ਦੇ ਦੂੰ?
ਦੇਖੋ, ਪੁਲਿਸ ਅਫਸਰ ਕਦੀ ਲਿਖਤੀ ਰੂਪ 'ਚ ਨਹੀਂ ਦਿੰਦਾ ਹੁੰਦਾ। ਜਿਹੜੀ ਮੈਂ ਵਾਅਦਾ ਕਰਦਾ ਨਾ, ਜਿਹੜੀ ਮੈਂ ਗੱਲ ਕਹਿ ਰਿਹਾ, ਉਹ ਅਟਲ ਆ, ਪੱਕੀ ਆ।
ਹਾਂਜੀ। ਨਹੀਂ, ਜੇ ਸਾਨੂੰ ਐਸਐਸਪੀ ਸਾਹਿਬ ਲਿਖਤੀ ਰੂਪ ਚ ਦੇ।
ਅਸੀਂ ਤਾਂ ਇਕੱਲਾ, ਦੇਖੋ ਬ੍ਰਦਰ, ਐਸਐਸਪੀ ਲਿਖ ਕੇ ਨਹੀਂ ਦਿੰਦਾ ਹੁੰਦਾ। ਪੁਲਿਸ ਅਫਸਰ ਨੂੰ ਕੋਈ ਰਾਈਟ ਨਹੀਂ ਹੁੰਦਾ ਲਿਖ ਕੇ ਦੇਣ ਦਾ।
ਹਾਂਜੀ।
ਲਿਖ ਕੇ ਦਿੰਦੀਆਂ ਨੇ ਪੰਚਾਇਤਾਂ, ਮੋਹਤਬਰ ਬੰਦੇ ਲਿਖ ਕੇ ਦਿੰਦੇ ਹੁੰਦੇ ਆ।
ਹਾਂਜੀ।
ਤੁਸੀਂ ਸਾਨੂੰ ਕੰਪਲੇਂਟ ਦੇਤੀ ਆ, ਇਹ ਕੰਪਲੇਂਟ ਤੇ ਪੂਰਾ ਗੌਰ ਹੋਵੇਗਾ।
ਹਾਂਜੀ। ਹਾਂਜੀ।
ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਨਸ਼ਾ ਕੀ ਤੇ ਮੈਂ ਚਿੜੀ ਨਹੀਂ ਫਰਕਣ ਦੇਵਾਂਗੇ, ਠੀਕ ਹੈ ਨਾ? ਇੰਨੀ ਪਾਵਰ ਰੱਖਦੇ ਆ ਆਪਣੇ ਆਪ ਦੇ ਵਿੱਚ, ਇਹ ਇਸ ਚੀਜ਼ ਨੂੰ ਖਤਮ ਕਰਨ ਲਈ ਰੱਖ ਜ਼ਰੂਰਤ ਰੱਖਦੇ ਆ, ਠੀਕ ਹੈ ਨਾ?
ਹਾਂਜੀ। ਹਾਂਜੀ।
ਕਿਉਂਕਿ ਅਸੀਂ ਕਿਸੇ ਦੇ ਦਬਾਅ ਹੇਠ ਨਹੀਂ ਲੱਗੇ।
ਪਰ ਤੁਸੀਂ ਹੁਣ ਮੇਰੀ ਗੱਲ ਸੁਣੋ, ਸਾਨੂੰ ਮੈਂ ਮੈਨੂੰ ਮੈਂ ਪੁਲਿਸ ਦੇ ਨਾਲ ਵਿਚਰਦਾ, ਤਕਰੀਬਨ ਤਕਰੀਬਨ ਮੈਨੂੰ ਪੁਲਿਸ ਦੇ ਨਾਲ ਮੈਂ ਵਿਚਰਦਾ। ਇਸ ਟਾਈਮ ਜਿਹੜੇ ਬੰਦੇ ਦਾ ਨਾਮ ਮੈਂ ਦੱਸਿਆ, ਉਹ ਤੇ ਪਰਚੇ ਵੀ ਆ, ਉਹਨਾਂ ਦਾ ਨੰਬਰ ਵੀ ਇਹਨਾਂ ਕੋਲ ਹੈਗਾ। ਜੇ ਤੁਸੀਂ ਚਾਹੋ, ਬੰਦਾ ਕਿਤੇ ਦੂਰ ਨਹੀਂ ਗਿਆ ਹੁਣ ਹਾਲੇ।
ਮੈਂ ਤਾਂ ਤੁਹਾਨੂੰ ਕਹਿੰਦਾ ਕਿ ਜੇ ਤੁਸੀਂ ਦੇਖੋ ਦੇਖੋ ਉਹ ਚੀਜ਼ਾਂ ਕਈ ਐਕਸਪਲੇਨ ਨਹੀਂ ਕਰ ਸਕਦੇ ਅਸੀਂ।
ਅੱਜ ਦੋ ਘੰਟਿਆਂ ਦੇ ਵਿੱਚ ਤੁਸੀਂ ਫੜ ਕੇ ਉਹਨੂੰ ਇੱਥੇ ਲਿਆ ਸਕਦੇ ਆ। ਹਾਂਜੀ।
ਜਿਹੜੀ ਹੁਣ ਤੇ ਸਿਰਫ ਤੁਹਾਡੇ ਤੇ ਹਮਲਾ ਹੋਇਆ, ਲੜਾਈ ਹੋਈ ਆ, ਤੁਸੀਂ ਇਹ ਚਾਹੁੰਦੇ ਕਿ ਲੜਾਈ ਦਾ ਕੇਸ ਬਹੁਤ ਛੋਟਾ ਹੁੰਦਾ ਆ।
ਹਾਂਜੀ। ਹਾਂਜੀ।
ਮੈਂ ਇਹ ਗੱਲ ਨੂੰ ਚਾਹੁੰਦਾ ਕਿ ਥੋੜ੍ਹਾ ਵਕਤ ਦਿਓ ਉਹਨਾਂ ਨੂੰ, ਚੰਗੀ ਵਧੀਆ ਢੰਗ ਦੇ ਨਾਲ ਉਹਨੂੰ ਠੋਕਾਂਗੇ, ਠੀਕ ਹੈ ਨਾ?
ਹਾਂਜੀ।
ਜਿਹੜਾ ਕੋਈ ਸਮਾਂ ਕੱਟ ਕੇ ਆਉਣ, ਲੜਾਈ ਝਗੜੇ ਜਮਾਤ ਹੋਈ ਦਸਾਂ ਦਾ ਪੰਦਰਾਂ ਚ ਹੋ ਜਾਊਗੀ, ਪਰ ਜੋ ਅਸੀਂ ਕਰਾਂਗੇ ਕਾਨੂੰਨ ਦੇ ਮੁਤਾਬਕ ਕਰਾਂਗੇ।
ਹਾਂਜੀ। ਹਾਂਜੀ।
ਦੇਖੋ, ਇਹ ਪਿੰਡ ਵਾਸੀਆਂ ਨੂੰ ਜਾਂ ਸਰਪੰਚ ਨੂੰ ਇਹਨਾਂ ਨੂੰ ਕੋਈ ਪ੍ਰੋਬਲਮ ਆਈ ਆ, ਇਹ ਕਹਿ ਰਹੇ ਕਿ ਸਾਡੇ ਤੇ ਹਮਲਾ ਹੋਇਆ। ਜਦੋਂ ਕਦੋਂ ਕੋਈ ਬੰਦੇ ਨੂੰ ਤਕਲੀਫ ਹੁੰਦੀ ਆ, ਦੁੱਖ ਲੱਗਦਾ, ਤਾਂ ਹੀ ਬੰਦਾ ਇੱਥੇ ਤੱਕ ਪਹੁੰਚਦਾ ਆ, ਧਰਨਾ ਤਾਂ ਹੀ ਲਾਉਂਦਾ ਜਾਂ ਉਹਦੀ ਸੁਣਵਾਈ ਨਾ ਹੋਵੇ। ਪਰ ਅੱਜ ਮੈਂ ਇਹਨਾਂ ਦੀ ਸਾਰੀਆਂ ਗੱਲਾਂ ਸੁਣੀਆਂ ਨੇ, ਇਹਨਾਂ ਨੇ ਵਧੀਆ ਸਟੈਪ ਚੱਕਿਆ। ਪਿੰਡ ਦਾ ਸਰਪੰਚ ਕੀ ਵਧੀਆ ਇਨਸਾਨ ਆ, ਇਹੋ ਜਿਹੀ ਗੱਲ ਨਹੀਂ ਹੈ। ਜੋ ਉਹ ਕ- ਪਿੰਡ ਲਈ ਕੰਮ ਕਰ ਰਿਹਾ, ਪਿੰਡ ਵਾਲੇ ਨਾਲ ਉਹਦੇ ਖੜੇ ਆ, ਤੇ ਉਹ ਚੰਗੇ ਕੰਮ ਹੀ ਕਰ ਰਿਹਾ। ਇਸ ਕਰਕੇ ਅਸੀਂ ਇਹ ਵਾਅਦਾ ਕਰਦੇ ਤੇ ਅਸੀਂ ਉਹਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਜਿੱਥੇ ਕੋਈ ਨਸ਼ਾ ਵਿਕਦਾ, ਮਾੜਾ ਅਨਸਰ ਆ, ਉਹ ਬਿਲਕੁਲ ਅਸੀਂ ਇਹਨੂੰ ਖਤਮ ਕਰਾਂਗੇ ਇਸ ਚੀਜ਼ ਨੂੰ, ਠੀਕ ਹੈ ਨਾ? ਬਿਲਕੁਲ ਪਿੰਡ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗੇ। ਦੇਖੋ, ਇਹ ਟਾਈਮ ਦੀ ਗੱਲ ਆ, ਅਸੀਂ ਤਾਂ ਕਹਿੰਦੇ ਕਿ ਅਸੀਂ ਅ, ਇਹ ਦਸ ਦਿਨ ਜਾਂ ਮਹੀਨੇ ਦਾ ਵਾਅਦਾ ਨਹੀਂ ਕਰਦੇ, ਅਸੀਂ ਤਾਂ ਬਹੁਤ ਸ਼ਾਰਟ ਟਾਈਮ ਦੇ ਵਿੱਚ ਹੀ ਕਲੀਨ ਕਰ ਦਾਂਗੇ, ਕੋਈ ਗੱਲ ਨਹੀਂ, ਬਹੁਤ ਸ਼ਾਰਟ ਟਾਈਮ ਦੇ ਵਿੱਚ। ਮੈਂ ਵੀ ਹਾਲੇ ਚਾਰ ਪੰਜ ਦਿਨ ਹੋ ਗਏ ਆਏ ਨੂੰ, ਇਹ ਮੁੰਡਾ ਵੀ ਚਾਰ ਪੰਜ ਦਿਨ ਹੋਏ ਲੱਗੇ ਨੂੰ। ਚਲੋ, ਮੈਂ ਪਿਛਲੀਆਂ ਗੱਲਾਂ ਬਾਰੇ ਤਾਂ ਨਹੀਂ ਮੈਨੂੰ ਨੌਲੇਜ ਹੈ ਕੀ ਹੋਇਆ ਕੀ ਨਹੀਂ, ਪਰ ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ, ਬਿਲਕੁਲ ਨਸ਼ਾ ਨਹੀਂ ਵਿਕਣ ਦੇਵਾਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ ਆ। ਬਿਲਕੁਲ, ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਬਾਰੇ ਮੈਂ ਮੈਨੂੰ ਜ਼ਿਆਦਾ ਨਹੀਂ ਜਾਣਕਾਰੀ, ਮੈਂ ਸਵੇਰੇ ਕਢਵਾਵਾਂਗਾ ਸਾਰੀਆਂ ਕਿ ਪਿਛਲੇ ਸਮੇਂ 'ਚ ਕਿੰਨੀਆਂ ਪ੍ਰਾਪਰਟੀਆਂ ਅਟੈਚ ਹੋਈਆਂ ਨੇ ਜਾਂ ਨਵੀਆਂ ਨੇ ਕਿਹੜੀ ਕਿਹੜੀ ਪ੍ਰਾਪਰਟੀ ਬਣਾਈ ਆ, ਤੇ ਅੱਗੋਂ ਵੀ ਜਿਹੜੀ ਪ੍ਰਾਪਰਟੀ ਇਹਨਾਂ ਨਸ਼ੇ ਤੋਂ ਬਣਾਈ ਹੈ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਉਹ ਅਠਾਹਠ ਐਪਿਕ ਸਾਡੀ ਇੱਕ ਧਾਰਾ ਹੈ, ਉਹਦੇ ਤਹਿਤ ਅਸੀਂ ਬਿਲਕੁਲ ਫਰੀਜ਼ ਕਰਾਵਾਂਗੇ ਪ੍ਰਾਪਰਟੀ ਇਹਨਾਂ। ਚਲੋ, ਉਹਨਾਂ ਦੀਆਂ ਜੇ ਗੱਡੀਆਂ ਤੇ ਘੁੰਮਦੇ, ਗੱਡੀਆਂ ਵੀ ਫਰੀਜ਼ ਕਰਾਂਗੇ ਉਹਨਾਂ ਦੀਆਂ। ਉਹਨਾਂ ਦੀਆਂ ਗੱਡੀਆਂ ਵੀ ਜਿਹੜੀਆਂ ਹੈਗੀਆਂ ਨਸ਼ੇ ਤੋਂ ਜੇ ਬਣੀਆਂ, ਤੇ ਉਹ ਵੀ ਬਿਲਕੁਲ ਬਖਸ਼ੀਆਂ ਨਹੀਂ ਜਾਣਗੀਆਂ। ਨਹੀਂ, ਸਾਡਾ ਤਾਂ ਫਰਜ਼ ਬਣਦਾ, ਇੱਕ ਪੁਲਿਸ ਦਾ ਫਰਜ਼ ਬਣਦਾ ਕਿ ਪਬਲਿਕ ਦੇ ਜਾਨ ਮਾਲ ਦੀ ਰਾਖੀ ਕਰਨਾ। ਅਸੀਂ ਚੌਵੀ ਘੰਟੇ ਇਹਨਾਂ ਵਾਸਤੇ ਹਾਜ਼ਰ ਹਾਂ। ਕੋਈ ਵੀ ਇਹਨਾਂ ਨੂੰ ਤਕਲੀਫ ਹੋਏ, ਕੋਈ ਪ੍ਰੋਬਲਮ ਹੋਏ, ਮੇਰਾ ਨੰਬਰ ਲੈ ਲੈਣ, ਮੈਨੂੰ ਕਾਲ ਕਰਨ। ਚੌਂਕੀ ਇੰਚਾਰਜ ਨਵਾਂ ਆਇਆ ਮੁੰਡਾ, ਇਹਨੂੰ ਵੀ ਆਪਾਂ ਕਾਮਯਾਬ ਕਰਦੇ ਹਾਂ, ਵਧੀਆ ਢੰਗ ਨਾਲ ਕੰਮ ਕਰਾਂਗੇ ਆਪਾਂ, ਔਰ ਇਹਨਾਂ ਦੀ ਸੁਰੱਖਿਆ ਵਾਸਤੇ ਆਪਾਂ ਚੌਵੀ ਆਵਰ ਹਾਜ਼ਰ ਹਾਂ।
ਤੇ ਧਾਰਾਵਾਂ ਬਾਰੇ ਪੁੱਛਦੇ ਸੀ ਵੀ ਕਿਹੜੀ ਧਾਰਾ ਲਾਈ ਹੈਗੀ ਆ ਹੁਣ?
ਧਾਰਾ ਇਹਨਾਂ ਦੇ ਬਿਆਨ ਮੁਤਾਬਕ ਜੋ ਨਵਾਂ ਕਾਨੂੰਨ ਆਇਆ, ਬੜਾ ਸਖਤ ਕਾਨੂੰਨ ਆ, ਉਹਦੇ ਮੁਤਾਬਕ ਜਿਹੜੀਆਂ ਉਹ ਧਾਰਾ ਲਾਈਆਂ ਗਈਆਂ ਨੇ, ਉਹਦੇ ਨਾਲ ਸਖਤ ਕਾਰਵਾਈ ਹੋਏਗੀ। ਬਿਲਕੁਲ ਇਹ ਜਿਹੜੇ ਬੰਦੇ ਹੈਗੇ ਦੋਸ਼ੀ, ਇਹ ਨਹੀਂ ਬਖਸ਼ੇ ਜਾਣਗੇ ਬਿਲਕੁਲ।
ਜੀ।
ਧਾਰਾ ਪੁੱਛਣਾ ਚਾਹੁੰਦੇ ਸੀ ਸਰ ਜੀ ਕਿਹੜੀ?
ਇਹਦੇ ਵਿੱਚ ਧਾਰਾ ਇੱਕ ਸੌ ਪੰਦਰਾਂ ਨਵਾਂ ਕਾਨੂੰਨ ਤਹਿਤ ਜਿਹੜੀ ਹੈਗੀ ਹੈ, ਇੱਕ ਸੌ ਛੱਬੀ ਜਿਮਨ ਦੋ, ਤਿੰਨ ਸੌ ਇਕਵੰਜਾ ਜਿਮਨ ਦੋ, ਇੱਕ ਸੌ ਇਕਾਨਵੇਂ ਜਿਮਨ ਤਿੰਨ, ਇੱਕ ਸੌ ਨੱਬੇ, ਬਹੁਤ ਸਾੜ ਧਾਰਾ ਨੇ, ਸਖਤ ਧਾਰਾ ਨੇ। ਗੁੜਾ ਜੀ, ਅਸੀਂ ਇਹਨਾਂ ਨੇ ਵਧੀਆ ਸਟੈਪ ਚੁੱਕਿਆ, ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੂੰਗਾ, ਬਿਲਕੁਲ ਵੀ ਹਵਾ ਨਹੀਂ ਲੱਗੀ ਮਿਲਦੀ ਜਾਊਗੀ। ਗੁੜਾ ਜੀ, ਮੈਂ ਉਹੀ ਗੱਲ ਬਾਰ-ਬਾਰ ਰਿਪੀਟ ਕਰ ਰਿਹਾ ਹੈਗਾ ਕਿ ਜਿਹੜੀ ਇਹਨਾਂ ਦੀ ਸੁਰੱਖਿਆ ਸਾਡੀ ਮੁੱਢਲੀ ਜ਼ਿੰਮੇਵਾਰੀ ਆ, ਸਾਡਾ ਫਰਜ਼ ਆ, ਪਬਲਿਕ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੀ ਆ, ਕੋਈ ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ ਜਾਊਗੀ।
ਜੀ।
ਉਹ ਨਸ਼ੇ ਵਾਲੇ ਬਿਲਕੁਲ ਨਹੀਂ ਬਖਸ਼ੇ ਜਾਣਗੇ।
ਧੰਨਵਾਦ।
ਔਰ ਇਹ ਕਹਿ ਰਹੇ ਕਿ ਧਰਨਾਕਾਰੀਆਂ ਤੇ ਕੋਈ ਕਾਰਵਾਈ, ਜੋ ਧਰਨਾਕਾਰੀਆਂ ਤੇ ਆਪਣੇ ਫਰਜ਼ ਕਰਕੇ ਇਹਨਾਂ ਨੇ ਜਾਂ ਜੋ ਇਹਨਾਂ ਦੇ ਅਧਿਕਾਰ ਆ, ਮੌਲਿਕ ਅਧਿਕਾਰਾਂ ਦੀ ਵਰਤੋਂ ਕਰਕੇ ਇਹਨਾਂ ਧਰਨਾ ਲਾਇਆ, ਇਹਨਾਂ ਤੇ ਅਸੀਂ ਕੋਈ ਕਾਰਵਾਈ ਕਰਾਂਗੇ, ਠੀਕ ਹੈ।